ਫੇਲ ਸਰਕਾਰ ਅੱਜ ਤੱਕ। ਮੇਰੀ 46 ਸਾਲ ਉਮਰ ਹੋ ਗਈ, ਮੈਂ ਨਹੀਂ ਦੇਖੀ ਯਾਰ।
ਕਾਰਨ?
ਕਾਰਨ ਕੀ, ਕੱਲੀਆਂ ਗੱਲਾਂ ਹੀ ਹੈ ਯਾਰ, ਕੱਲੇ ਚੁਟਕਲੇ ਆ, ਕੁਝ ਨਹੀਂ।
ਸਰਕਾਰ ਕਹਿੰਦੀ ਅਸੀਂ ਤਾਂ ਬੜੀ ਨੌਕਰੀ ਦੇ ਰਹੇ ਹਾਂ, ਹਰ ਦੂਜੇ ਤੀਜੇ ਦਿਨ ਸਰਟੀਫਿਕੇਟ ਵੰਡੇ ਜਾਂਦੇ ਨੇ।
ਉਹ ਤਾਂ ਜੀ ਕਹਿਣ ਦੀਆਂ ਗੱਲਾਂ ਹੀ।
ਨਸ਼ਾ ਤਾਂ ਸਰਕਾਰਾਂ ਕਹਿੰਦੀਆਂ ਖਤਮ ਹੋ ਗਿਆ।
ਕਿੱਥੇ ਖਤਮ ਹੋ ਗਿਆ ਜੀ?
ਖਤਮ ਹੋ ਗਿਆ, ਸਾਡੇ ਨਾਲ ਚੱਲੋ ਤੁਸੀਂ।
ਨਸ਼ਾ ਵਿਕ ਰਿਹਾ ਹਲੇ ਵੀ, ਨਸ਼ਾ ਖਤਮ।
ਤਾਂ ਜੀ ਹੁਣ ਮੇਰੀ ਗੱਲ, ਗਵਰਨਮੈਂਟ ਸਾਨੂੰ ਕੋਈ ਕਰੇ ਖਰਾਬ ਹੀ ਹੈ ਜਦੋਂ।
ਕੋਈ ਸਾਡੀ ਲੀਡਰ ਸਾਡੀ ਕੋਈ ਮਦਦ ਨਹੀਂ ਕਰਦਾ, ਕੋਈ ਸਾਡੀ ਸਰਕਾਰ ਮਦਦ ਨਹੀਂ ਕਰੀ।
ਵੋਟਾਂ ਪਵਾ ਲੈਂਦੇ, ਆਪੋ ਆਪਣੀਆਂ ਕੋਠੀਆਂ ਪਾ ਲੈਂਦੇ, ਕੋਈ ਕਿਸੇ ਗਰੀਬ ਨੂੰ ਕੁਛ ਨਹੀਂ ਦਿੰਦੇਗੇ।
ਲਾਰਾ ਲੱਪਾ ਲਾਰੀ ਲੋਕ ਸਭਾ ਚੋਣਾਂ ਦੀ ਵਾਰੀ, ਪਰ ਉਸ ਤੋਂ ਪਹਿਲਾਂ ਗੱਲ ਕਰਨ ਦੀ ਹੈ ਲੋਕਾਂ ਦੀ ਵਾਰੀ। ਸਤਿ ਸ਼੍ਰੀ ਅਕਾਲ, ਮੈਂ ਸੁਖ ਸਿੱਧੂ ਤੇ ਮੇਰੇ ਨਾਲ ਮੇਰੇ ਸਹਿਯੋਗੀ
ਬਜ਼ਮ ਵਰਮਾ, ਤੇ ਅਸੀਂ ਇਸ ਵਕਤ ਗਿੱਦੜਬਾਹੇ ਤੋਂ ਮਲੋਟ ਜਾ ਰਹੇ ਹਾਂ। ਗਿੱਦੜਬਾਹਾ ਅਸੀਂ ਲੋਕ ਸਭਾ ਕਨਸਟੀਟਿਊਂਸੀ ਦੀ ਗੱਲ ਕਰ ਲਈਏ ਤਾਂ ਫਰੀਦਕੋਟ ਚ ਪੈਂਦਾ ਹੈ, ਜਿੱਥੋਂ ਬੜੇ ਸਾਰੇ ਸੈਲੀਬ੍ਰਿਟੀ ਖੜ ਰਹੇ ਨੇ। ਇੱਕ ਪਾਸੇ ਕਰਮਜੀਤ ਅਨਮੋਲ ਖੜ ਰਹੇ ਨੇ, ਬੀਜੇਪੀ ਤੋਂ ਹੰਸਰਾਜ ਹੰਸ ਖੜ ਰਹੇ ਨੇ। ਪਰ ਇਹ ਦੇਖਣਾ ਹੈ ਕਿ ਜਿੱਥੇ ਅਸੀਂ ਜਾ ਰਹੇ ਹਾਂ ਮਲੋਟ, ਉਹ ਫਿਰੋਜ਼ਪੁਰ ਚ ਪੈ ਜਾਂਦਾ ਹੈ। ਫਿਰੋਜ਼ਪੁਰ ਚ ਹਲੇ ਕੋਈ ਕੈਂਡੀਡੇਟ ਸਾਹਮਣੇ ਨਹੀਂ ਆਇਆ। ਉੱਥੇ ਉਹਦੇ ਕੀ ਹਾਲਾਤ ਨੇ, ਇੱਧਰ ਦੇ ਇਲਾਕੇ ਦੇ ਕੀ ਹਾਲਾਤ ਨੇ। ਡਿਸਟੈਂਸ ਵੀ ਥੋੜਾ ਹੀ ਹੈ, ਮੇਰੇ ਖਿਆਲ 25 ਕਿਲੋਮੀਟਰ ਵੀ ਨਹੀਂ ਹੈਗਾ, 20 ਕਿਲੋਮੀਟਰ ਹੀ ਹੈ। ਸਮਾਂ ਘੱਟ ਹੈ, ਗੱਲਾਂ ਜ਼ਿਆਦਾ ਨੇ। ਮੈਂ ਕਹਿੰਦਾ ਸੁੱਖ ਤੁਸੀਂ ਸਟਾਰਟ ਕਰ ਦਿਓ, ਇੱਥੋਂ ਸਟਾਰਟ ਕਰ ਦਿੰਦੇ ਆ।
ਇਹਨਾਂ ਤੋਂ ਪੁੱਛ ਰਹੇ ਸੀਗੇ ਕਿ ਗੱਲਾਂ ਤੁਸੀਂ 10 ਗੱਲਾਂ ਬੋਲ ਰਹੇ ਸੀ ਜੋ ਸਾਡੇ ਆਉਂਦੇ ਸਾਰੀ, ਕੀ ਬੋਲ ਰਹੇ ਸੀ?
ਸਾਡੇ ਜੀ ਕੋਈ ਸਾਨੂੰ ਸਹੂਲਤ ਨਹੀਂ ਮਿਲਦੀ, ਕੋਈ ਸਾਨੂੰ ਕੁਝ ਨਹੀਂ ਮਿਲਦਾਗਾ। ਕਹਿ ਦਿੰਦੇ ਤੁਹਾਨੂੰ ਆਹ ਦੇਵਾਂਗੇ, ਆਹ ਦੇਵਾਂਗੇ। ਕੋਈ ਸਾਡੀ ਪੈਨਸ਼ਨ ਕਹਿੰਦੇ ਸੀ ਤੁਹਾਡੀ 2500, ਕੋਈ ਸਾਡੀ ਪੈਨਸ਼ਨ ਨਹੀਂ 2500, ਕੋਈ ਸਾਡਾ ਘਰ ਬਾਹਰ ਨਹੀਂ ਆਇਆ। ਕੁੜੀ ਮੇਰੀ ਨੂੰ 2 ਸਾਲ ਹੋ ਗਏ ਗਾਇਬ ਹੋਈ ਨੂੰ, ਸਾਨੂੰ ਕੋਈ ਕਿਸੇ ਨੇ ਕੋਈ ਮਦਦ ਨਹੀਂ ਸਾਨੂੰ ਕਰਦਾ। ਕੋਈ ਮੇਰੀ ਕੁੜੀ ਦਾ ਪਤਾ ਨਹੀਂ ਲੱਗੀ ਜਾਂਦਾ, ਕੋਈ ਉਹਦੇ ਸਹੁਰੇ ਉਹਨੂੰ ਨਹੀਂ ਦੱਸੀ ਜਾਂਦੇ।
ਅੱਛਾ, ਕੁੜੀ ਗਾਇਬ ਹੋ ਗਈ ਤੇ ਉਹਦਾ ਉਹ ਮਿਲੀ ਨਹੀਂ ਪਾਈ?
ਹਾਂ, ਉਹਨੇ ਮੇਰੇ ਜਵਾਈ ਨੇ ਨਵਾਂ ਵਿਆਹ ਕਰਵਾ ਲਿਆ। ਕੋਈ ਅਸੀਂ ਲੀਡਰ ਕੋਲੇ ਜਾਂਦੇ, ਕਿਸੇ ਕੋਲੇ ਜਾਂਦੇ, ਸਾਨੂੰ ਕਹਿ ਦਿੰਦੇ ਬਸ ਉਹ ਆਪਦੀ ਮਰਜ਼ੀ ਨਾਲ। ਪੁਲਿਸ ਕੋਲੇ ਜਾਂਦੇ ਆ, ਉਹ ਕਹਿ ਦਿੰਦੇ ਆਪਦੀ ਮਰਜ਼ੀ ਨਾਲ ਗਈ ਆ। ਦੱਸੋ ਫਿਰ ਮਰਜ਼ੀ ਨਾਲ ਸਾਨੂੰ ਐਵੇਂ ਪਤਾ ਲੱਗੇ ਵੀ ਉਹ ਕਿੱਥੇ ਗਈ ਹੈਗੀ ਮਰਜ਼ੀ ਨਾਲ। ਕੋਈ ਸਾਡੀ ਲੀਡਰ ਸਾਡੀ ਕੋਈ ਮਦਦ ਨਹੀਂ ਕਰਦਾ, ਕੋਈ ਸਾਡੀ ਸਰਕਾਰ ਮਦਦ ਨਹੀਂ ਕਰੀ।
ਜੀ, ਉਧਰ ਦੇਖ ਕੇ ਗੱਲ ਦੱਸ ਰਿਹਾ ਨਾ ਕਿ ਪੁਲਿਸ ਸਟੇਸ਼ਨ 'ਚ ਲਿਖਵਾਈ ਹੋਣੀ, ਤੁਸੀਂ ਸ਼ਿਕਾਇਤ ਕੀਤੀ ਹੋਣੀ?
ਪੁਲਿਸ ਸਟੇਸ਼ਨ ਤੇ ਲਿਖਵਾਈ ਆ, ਹੋਰ ਥਾਣੇ ਵਿੱਚ ਲਿਖਾਈ ਹੋਈ ਆ। ਸਾਡੀ ਨਹੀਂ ਕਿਸੇ ਨੇ ਵੀ ਗੱਲ ਸੁਣੀ। ਹੁਣ ਅਸੀਂ ਕੋਰਟ ਦੇ ਵਿੱਚ ਕੇਸ ਲਾਇਆ ਵਾ, ਹੁਣ ਸਾਡਾ ਦੇਖੋ ਵੀ ਕੀ ਬਣੂਗਾ, ਵੀ ਸਾਡਾ ਪੁਲਿਸ ਸਾਨੂੰ ਰਾਹ ਪਾਉਂਦੀ ਆ ਕਿ ਕੋਰਟ ਸਾਨੂੰ ਰਾਹ ਪਾਉਂਦਾ ਕਿ ਕੀ ਸਾਡੀ ਗੱਲ ਬਣਦੀ ਹੈ।
ਕੋਰਟ ਦੇ ਵਿੱਚ ਵੀ ਲੋਕ ਕਹਿੰਦੇ ਰਹਿੰਦੇ ਨੇ ਕਿ ਤਰੀਕ ਤੇ ਤਰੀਕ ਪੈਂਦੀ ਰਹਿੰਦੀ ਹੈ, ਪਰ ਮਸਲੇ ਹੱਲ ਨਹੀਂ ਹੁੰਦੇ। 2 ਸਾਲ ਦਾ ਬਹੁਤ ਵੱਡਾ ਸਮਾਂ ਹੁੰਦਾ ਹੈ।
ਹਾਂਜੀ, ਕੋਈ ਸਾਡਾ ਮਸਲਾ ਹੱਲ ਨਹੀਂ ਹੁੰਦਾ। ਹੁਣ ਅਸੀਂ ਗਰੀਬ ਆ, ਮੈਂ ਗੋਹਾ ਕੂੜਾ ਕਰਦੀ ਆ। ਮੇਰੀ ਲੜਕੀ ਦੇ 3 ਬੱਚੇ ਆਗੇ, ਉਹ ਇੱਕ ਬੱਚਾ ਉੱਥੇ ਰੁਲੀ ਜਾਂਦਾ, 2 ਬੱਚੀਆਂ ਮੇਰੇ ਕੋਲੇ ਆਗੇ। ਗੋਹਾ ਕੂੜਾ ਕਰਕੇ ਮੈਂ ਟਾਈਮ ਪਾਸ ਆਪਦਾ ਕਰਦੀ ਆਂਗੀ, ਪਰ ਸਾਡੀ ਮਦਦ ਕੋਈ ਵੀ ਨਹੀਂ ਕਰਦਾ। ਹੁਣ ਪੈਸਾ ਮੈਂ ਕਿੱਥੋਂ ਲਿਆਵਾਂ? ਜਦੋਂ ਜਾਂਦੇ ਉਦੋਂ ਪੈਸਾ ਮੰਗ ਲੈਂਦੇ, ਜਦੋਂ ਜਾਂਦੇ ਉਦੋਂ ਪੈਸਾ ਮੰਗ ਲੈਂਦੇ। ਦੱਸੋ ਅਸੀਂ ਪੈਸਾ ਕਿੱਥੋਂ ਲਈਏ, ਕਿੱਥੋਂ ਅਸੀਂ ਹੱਲ ਕਰੀਏ?
ਜੀ, ਪੈਸਾ ਮੰਗਦੇ ਨੇ ਕੰਮ ਕਰਨ ਦਾ।
ਹਾਂ, ਪੈਸਾ ਮੰਗ ਕੇ ਵੀ ਸਾਡਾ ਕੰਮ ਅਜੇ ਨਹੀਂ ਹੋਈ ਜਾਂਦਾ।
ਨਾਲੇ
ਮੈਂ ਕਹਿੰਦਾ ਸੁੱਖ, ਪਿੱਛੇ ਵੀ ਇੱਕ ਵਾਰੀ ਯੂਥ ਨਾਲ ਗੱਲ ਕਰ ਲੈਂਦੇ ਆ। ਯੂਥ ਬੜੀਆਂ ਗੱਲਾਂ ਕਰ ਰਹੇ ਆ ਪਿੱਛੇ, ਐਕਸਾਈਟਿਡ ਹੀ ਹੋ ਜਾਂਦਾ ਹੈ ਮੈਨੂੰ ਜਾਂ ਤੁਹਾਨੂੰ ਦੇਖ ਕੇ ਮੇਰੇ ਖਿਆਲ ਹੈ ਨਾ। ਆਪਾਂ ਇੱਧਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਵਧੀਆ ਵਧੀਆ ਬਈ।
ਕੀ ਨਾਂ ਹੈ ਆਪਣਾ?
ਮਹਿੰਦਰ।
ਨਾਲ ਹੀ ਬਹਿ ਜਾ ਯਾਰ, ਬੜੀ ਝਟਕੇ ਬਹੁਤ ਪੈ ਰਹੇ ਨੇ ਹੈ ਤੇ
ਝਟਕੇ ਆਏ ਤੁਹਾਨੂੰ ਅੱਗੇ ਹੋਰ ਮਿਲਣਗੇ।
ਅੱਛਾ, ਸੜਕਾਂ ਠੀਕ ਨਹੀਂ ਹੈਗੀਆਂ?
ਸੜਕ ਦਾ ਹੀ ਪੂਰੀ ਪੱਟੀ ਹੋਈ ਆ, ਲੰਬੀ ਦਾ ਕਈ ਹਾਲ ਇਹਦਾ।
ਬਸ ਖਤਮ ਹੀ ਹੈ ਬਸ ਸੜਕ ਤਾਂ ਬਈ, ਨਵੀਆਂ ਬਣਨੀਆਂ ਚਾਹੀਦੀਆਂ ਸਾਰੀਆਂ।
ਅੱਛਾ, ਤੇ ਜਾ ਕਿੱਥੇ ਰਹੇ ਹੋ?
ਰਾਏ ਵਾਲੇ।
ਇਹ ਕਿਹੜੇ ਇਲਾਕੇ 'ਚ ਪੈਂਦਾ?
ਅਸੀਂ ਥਰਾਜ। ਇਹ ਹਲਕਾ ਲੰਬੀ ਪੈ ਜਾਂਦਾ ਜੀ ਤੇ ਜ਼ਿਲ੍ਹਾ ਮੁਕਤਸਰ ਆ ਜੀ।
ਇਹ
ਆਪਣੇ ਹਾਲ ਕੀ ਨੇ ਇਲਾਕੇ ਦੇ?
ਇਲਾਕੇ ਦੇ ਹਾਲ ਬਸ ਠੀਕ ਠਾਕ ਜੀ ਹੈ ਜੀ। ਰੋਡ ਤੁਸੀਂ ਵੇਖ ਹੀ ਰਹੇ ਹੋ ਕਿੱਦਾਂ ਜਾ ਰਹੇ ਆ ਬੁੜਕਦੇ ਤੇ ਬਾਕੀ
ਲੱਗ ਜੂਗਾ ਗਾਹਾਂ ਤੁਹਾਨੂੰ ਹੋਰ ਪਤਾ ਲੱਗ ਰੋਡ ਦਾ।
ਹੈ ਮਤਲਬ ਸਿੱਧੇ ਕਨਸਟੀਪੇਸ਼ਨ ਖੁੱਲ ਜਾਣੀ ਹੈ,
ਹਾਂ, ਮੰਨ ਲਓ ਜਿਹੜਾ ਖਾਦਾ ਪੀਤਾ ਨਾ, ਉਹ ਬਸ ਦੁਬਾਰੇ ਖਾਣ ਜੋਗੇ ਹੋ ਜਾਓਗੇ ਤੁਸੀਂ,
ਖਤਮ
ਹਜਮ ਹੋ ਜਾਏਗਾ।
ਹਜਮ ਹੋ ਜਾਊਗਾ।
ਹੋ ਜੂਗਾ।
ਅੱਛਾ, ਇਸ ਤੋਂ ਇਲਾਵਾ ਕੀ ਕੰਮ ਕਰਦੇ?
ਅਸੀਂ ਸਟੱਡੀ ਕਰ ਰਹੇ ਹਾਂ ਜੀ ਹੁਣ ਆ ਆਪਣੇ ਇੱਥੇ ਗਿੱਦੜਬਾਹਾ ਲੱਗੇ ਆ, ਕੰਪਿਊਟਰ ਕੋਰਸ ਕਰ ਰਹੇ ਆ, 10th ਦੇ ਐਗਜ਼ਾਮ ਦਿੱਤੇ ਹੁਣ।
ਕਿੱਥੇ? ਫਿਊਚਰ ਕੀ ਪਲਾਨ ਹੈ?
ਫਿਊਚਰ ਪਲਾਨ ਜੀ ਇੰਜੀਨੀਅਰਿੰਗ ਦਾ, ਨਾਨ ਮੈਡੀਕਲ ਕਰਕੇ ਅੱਗੇ।
ਅੱਗੇ ਬਾਹਰ ਤਾਂ ਨਹੀਂ ਜਾਣਾ?
ਨਹੀਂ, ਬਾਹਰ ਬੂਰ ਦਾ ਹੈ ਨਹੀਂ ਸਰ।
ਚਲੋ ਵਧੀਆ ਗੱਲ ਹੈ। ਤੁਸੀਂ
ਪਰ ਜੇ ਆਹੀ ਹਾਲਾਤ ਰਹੇ ਤਾਂ ਬਾਹਰ ਜਾਣਾ ਹੀ ਪਊਗਾ, ਨਸ਼ਿਆਂ ਦਾ ਕੰਮ ਰਿਹਾ ਤਾਂ।
ਕਿਉਂ, ਕੀ ਹੋ ਰਿਹਾ ਇੱਥੇ?
ਨਸ਼ੇ ਕਿੰਨੇ ਦਾ ਵੱਧ ਰਹੇ ਆ ਜੀ, ਹਰੇਕ ਨਸ਼ੇ ਨੂੰ ਪੈ ਜਾਂਦਾ।
ਆਪ ਤਾਂ ਨਹੀਂ ਕਰਦੇ
ਨਾ ਨਾ, ਆਪਾਂ ਕੋਈ ਨਸ਼ਾ ਨਹੀਂ ਕਰਦੇ।
ਹੈ?
ਨਹੀਂ ਨਹੀਂ, ਦੂਰੋਂ ਹੀ ਹੈ ਜੀ ਆਪਾਂ ਤਾਂ। ਹਾਂਜੀ,
ਤੇ ਨਸ਼ਾ ਤਾਂ ਸਰਕਾਰਾਂ ਕਹਿੰਦੀਆਂ ਖਤਮ ਹੋ ਗਿਆ,
ਕਿੱਥੇ ਖਤਮ ਹੋ ਗਿਆ ਜੀ?
ਕਿੱਥੇ ਖਤਮ ਹੋ ਗਿਆ? ਸਾਡੇ ਨਾਲ ਚੱਲੋ ਤੁਸੀਂ।
ਕਿੱਥੇ ਚੱਲਣਾ?
ਤੁਸੀਂ ਆ ਕਰੋ ਸਰਾਏ ਵਾਲਾ ਪਿੰਡ ਘੁੰਮੋ ਸਾਰਾ, ਤੁਹਾਨੂੰ ਪਤਾ ਲੱਗ ਜੂ ਨਸ਼ਾ ਕਿੰਨਾ ਹੈਗਾ ਗਾ।
ਕਿਉਂ, ਯਾਰ ਦੋਸਤ ਕਰ ਰਹੇ ਨੇ ਹਲੇ?
ਨਹੀਂ, ਯਾਰ ਦੋਸਤ ਆਪਣਾ ਕੋਈ ਨਹੀਂ ਕਰਦਾ ਹਜੇ ਤੱਕ।
ਫੇਰ
ਬਹੁਤ ਜਣੇ ਕਰ ਰਹੇ ਆ, ਦੁਕਾਨਾਂ ਤੇ ਆਮ ਵਿਕ ਰਿਹਾ, ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ। ਸ਼ਰਾਬ ਦੀਆਂ ਭੱਠੀਆਂ ਹੁਣ ਆਪਾਂ ਨੂੰ ਪਤਾ ਹੀ ਹੈ, ਜਦੋਂ ਆਪਾਂ ਆਸੇ ਪਾਸੇ ਜਾਂਦੇ ਹਾਂ, ਆਪਾਂ ਆਸੇ ਪਾਸੇ ਤਾਂ ਦੇਖਦੇ ਹੀ ਅਗਲੇ ਨੂੰ।
ਤੁਹਾਨੂੰ ਕਿਵੇਂ ਪਤਾ? ਤੁਹਾਨੂੰ ਸਾਰਾ ਪਤਾ ਹੈ।
ਚਲੋ ਫੇਰ ਕਿ ਆਪਾਂ ਆਪ ਨਹੀਂ ਕਦੇ ਵੀ ਕੀਤਾ ਤੇ ਪਰ ਉਹ ਵੇਖਦੇ ਤਾਂ ਹੈਗੇ ਆ ਕਿਸੇ ਨੂੰ ਕਰਦੇ। ਸ਼ਰਾਬ ਆਮ ਆ ਜਮਾ।
ਕੇਂਦਰ ਸਰਕਾਰ ਜਿਹੜੀ ਵੀ ਬਣੇ, ਸਭ ਤੋਂ ਪਹਿਲਾ ਕੰਮ ਪੰਜਾਬ ਲਈ ਕੀ ਹੋਣਾ ਚਾਹੀਦਾ?
ਪਹਿਲਾਂ ਤਾਂ ਮੇਨ ਤਾਂ ਨਸ਼ੇ ਬੰਦ ਹੋਣੇ ਚਾਹੀਦੇ ਆ, ਮੇਨ ਨਸ਼ੇ ਬੰਦ ਹੋਣੇ ਚਾਹੀਦੇ। ਬਸ ਨਸ਼ੇ ਬੰਦ ਹੋ ਗਏ, ਲੋਕ ਬਾਹਰੋਂ ਜਾਣੋਂ ਹਟ ਜਾਣਗੇ, ਨੌਕਰੀਆਂ ਮਿਲਣੀਆਂ ਚਾਹੀਦੀਆਂ, ਮੇਨ ਆਹੀ ਆ।
ਤੁਸੀਂ ਕੀ ਐਕਸਪੈਕਟ ਕਰ?
ਆਹੀ ਬਸ ਮੇਰਾ ਹੀ ਕਹਿਣਾ ਜੀ, ਸੇਮ ਸੇਮ ਗੱਲ ਹੀ ਮੇਰੀ ਕਹਿਣੀ ਆ। ਹਾਂਜੀ।
ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਇੱਧਰ ਨੂੰ ਆਜੋ ਥੋੜਾ ਜਿਹਾ, ਇਹ ਕੈਮਰਾਮੈਨ ਗਿਰ ਜਾਣਗੇ ਸਾਡੇ, ਇੱਧਰ ਝਟਕੇ ਬਹੁਤ ਪੈ ਰਹੇ ਨੇ, ਹੈ ਨਾ, ਬਹਿ ਬਹਿ ਕੇ ਕਰਨੀ ਪੈਣੀ ਹੈ। ਅੱਛਾ, ਕੀ ਨਾਂ ਹੈ ਆਪਣਾ?
ਰਾਜਪਾਲ ਜੀ।
ਰਾਜਪਾਲ ਜੀ, ਕਿੱਥੇ ਦੇ ਹੋ?
ਰਾਜ ਵਾਲੀ।
ਅੱਛਾ, ਕਿੱਥੇ ਨੂੰ ਪੈਂਦਾ ਇਹ?
ਹਾਂਜੀ,
ਕਿੱਥੇ ਨੂੰ ਪੈਂਦਾ, ਕਿਹੜੇ ਇਲਾਕੇ 'ਚ ਪੈਂਦਾ?
ਇਹ ਲੰਮੀ ਚ ਪੈਂਦਾ ਜੀ।
ਅੱਛਾ, ਲੰਬੀ 'ਚ ਪੈਂਦਾ। ਅੱਛਾ, ਸਰਕਾਰ ਫਿਰ ਲੰਬੀਆਂ ਲੰਬੀਆਂ ਛੱਡਦੀ ਹੈ ਕਿ ਵਾਕਈ ਕੰਮ ਵੀ ਕਰਾਉਂਦੀ ਹੈ?
ਨਹੀਂ, ਜਦੋਂ ਆਪਣੇ ਏਰੀਏ ਦੇ ਬਾਦਲ ਸਾਹਿਬ ਸੀਗੇ, ਇਹਨਾਂ ਨੇ ਬਹੁਤ ਚੰਗੇ ਕੰਮ ਕੀਤੇ ਆ।
ਕਿਹਨਾਂ ਨੇ?
ਬਾਦਲ ਸਾਹਿਬ ਹੋਰਾਂ ਨੇ ਜਦੋਂ ਆਪਦੇ, ਜੇ ਹੁਣ ਇਹਨਾਂ ਦੇ ਆਗੂ ਮੰਨ ਲਾ ਵੀ ਗਲਤ ਕੰਮ ਕਰ ਰਹੇ ਆ ਤਾਂ ਉਹ ਤਾਂ ਕੋਈ ਗੱਲ ਨਹੀਂ ਇਹ ਜੀ, ਉਹਦੇ ਚ ਕੋਈ ਕਸੂਰ ਨਹੀਂ ਨਾ ਉਹਨਾਂ ਦਾ।
ਫਿਰ ਹੁਣ ਨਸ਼ਾ ਕਿੰਨਾ ਵੱਧ ਚੁੱਕਿਆ ਜੀ। ਮੰਨ ਲਾ ਆਉਣ ਵਾਲੀਆਂ ਪੀੜ੍ਹੀਆਂ ਖਤਮ ਹੋ ਰਹੀਆਂ, ਨੌਜਵਾਨ ਮੁੰਡੇ ਕੁੜੀਆਂ, ਕੌਣ ਜੱਜ ਬਣੂ ਤੇ ਕੌਣ ਵਕੀਲ ਤੇ ਕੌਣ ਫੌਜੀ, ਮੰਨ ਲਾ ਵੀ ਕਿਹੜਾ ਮੁਲਾਜ਼ਮ ਬਣੂਗਾ।
ਆਪਣੇ ਇਲਾਕੇ ਦਾ ਮਾਹੌਲ ਠੀਕ ਹੈ? ਕੰਮ ਹੋਏ ਸਰਕਾਰਾਂ ਵੱਲੋਂ?
ਕੋਈ ਮਾਹੌਲ ਠੀਕ ਨਹੀਂ ਗਾ। ਜਦੋਂ ਗਰੀਬ ਦੀ ਕੋਈ ਸੁਣਦਾ ਹੀ ਨਹੀਂ, ਫਿਰ ਕਰਨ ਦਾ ਵੀ ਕੀ ਗੇ। ਵੋਟਾਂ ਪਵਾ ਲੈਂਦੇ, ਆਪੋ ਆਪਣੀਆਂ ਕੋਠੀਆਂ ਪਾ ਲੈਂਦੇ, ਕੋਈ ਕਿਸੇ ਗਰੀਬ ਨੂੰ ਕੁਛ ਨਹੀਂ ਦਿੰਦੇਗੇ।
ਝਟਕੇ ਬੜੇ ਲੱਗ ਰਹੇ ਨੇ, ਸੜਕਾਂ ਬਣੀਆਂ?
ਸੜਕਾਂ ਤੇ ਆਪਾਂ ਨੂੰ ਕੀ ਭਾਗ ਹੈ ਜੇ ਗਰੀਬ ਦੀ ਕੋਈ ਰੋਟੀ ਨਾ ਬਣਾਊਗਾ।
ਰੋਟੀ ਨਹੀਂ ਬਣਾਊ, ਰਾਸ਼ਨ ਵਗੈਰਾ ਨਹੀਂ ਦਿੱਤਾ ਜਾਂਦਾ?
ਹਾਂ, ਨਹੀਂ ਦਿੱਤਾ ਜਾਂਦਾ। 3 ਮਹੀਨਿਆਂ ਤੋਂ ਦਿੰਦੇ, ਉਹ ਵੀ 15-15 ਕਿਲੋ ਕਣਕ, ਉਹਦਾ ਕੀ ਫਾਇਦਾ? ਹੁਣ ਜੇ ਚਾਰ ਜੀ ਆ, ਚਾਰ ਜੀਆਂ ਚੋਂ ਇੱਕ ਜੀ ਦੀ ਦਿੱਤੀ ਨੇ, ਤਿੰਨ ਜੀਆਂ ਦੀ ਕਣਕ ਦੇਤੀ, ਫਿਰ ਉਹਦਾ ਕੀ ਫਾਇਦਾ? ਹਾਂ,
ਹੋਰ ਕੀ ਮੰਗ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਕੀ ਪੂਰਾ ਹੋਣਾ ਚਾਹੀਦਾ? ਤੁਹਾਡੀ ਕਿਹੜੀ ਮੰਗ ਹੈ ਜਿਹੜੀ ਪੂਰੀ ਹੋਣੀ ਚਾਹੀਦੀ ਹੈ?
ਕਿਆ?
ਤੁਹਾਡੀ ਕਿਹੜੀ ਮੰਗ ਹੈ ਜਿਹੜੀ ਪੂਰੀ ਹੋਣੀ ਚਾਹੀਦੀ ਹੈ?
ਭਾਈ ਪੈਨਸ਼ਨ ਵੱਧ ਜੇ, ਕੋਈ ਗਰੀਬ ਨੂੰ ਕੋਈ ਸਹਾਇਤਾ ਮਿਲੇ। ਹਾਂ, ਮੇਰਾ ਮੁੰਡਾ ਜਿਹੜਾ ਬਾਹਰ ਫਿਰਦਾ ਵਿਚਾਰਾ ਮਜਬੂਰ ਹੈ, ਕਿਸੇ ਗਰੀਬ ਨੂੰ ਥਾਂ ਦੇਵੇ। ਹਾਂ, ਕੋਈ ਜਗ੍ਹਾ ਬਣ ਜੇ, ਕੋਈ 3 ਮਰਲੇ 4 ਮਰਲੇ ਥਾਂ ਜਗ੍ਹਾ ਦੀ ਦੇਵੇ, ਕੋਈ ਸਹੂਲਤ ਨਹੀਂ ਗੀ।
ਕਿੱਥੇ ਹੈ ਮੁੰਡਾ ਤੁਹਾਡਾ?
ਹਾਕੂ ਵਾਲੇ ਆ ਵਿਚਾਰਾ।
ਅੱਛਾ, ਉੱਥੇ ਕੀ ਕਰਦਾ ਹੈ?
ਉੱਥੇ ਵਿਚਾਰਾ ਕੀ ਆ, ਬਸ ਆਹ ਦਿਹਾੜੀ ਦੱਪਾ ਕਰਦਾਗਾ। ਤਿੰਨ ਬੱਚੇ ਹੈਗੇ, ਦੋ ਬੱਚੇ ਉਹਦੇ ਮਰ ਗਏ ਸੀ, ਦਿਲ ਦਾ ਸੁਰਾਖ ਸੀ ਉਹਨੇ, ਤੇ ਉਹਦੀ ਕਿਸੇ ਨੇ ਸੁਣੀ ਨਹੀਂ ਉਹਦੀ।
ਜੀ, ਇਹ ਹਾਲਾਤ ਨੇ ਕਿ ਦਿਹਾੜੀ ਵੀ ਆਪਣੀ ਜਗ੍ਹਾ 'ਚ, ਆਪਣੇ ਪਿੰਡ 'ਚ ਨਹੀਂ ਮਿਲਦੀ ਹਨਾ, ਦਿਹਾੜੀ ਲਈ ਵੀ ਲੋਕਾਂ ਨੂੰ ਬਹੁਤ ਦੂਰ ਦੂਰ ਜਾਣਾ ਪੈਂਦਾ ਹੈ। ਸ਼ਿਕਾਇਤ ਜੀ, ਤੁਸੀਂ ਕਿੱਥੋਂ ਆਏ?
ਸਹੀ ਆ, ਅਸੀਂ ਤਾਂ ਅਸੀਂ
ਹਾਂ, ਇਹ ਕਮਾਈ ਜਾਂਦੇ ਤੇ ਖਾਈ ਜਾਂਦੇ ਆ, ਵਧ ਗਿਆ ਬਸ। ਸਾਨੂੰ ਤਾਂ ਸਰਕਾਰਾਂ ਕਰੀ ਬੈਠੀਆਂ ਜਿਹੜਾ ਕੁਝ ਕਰਦਾਗਾ ਬਸ। ਹਾਂ, ਸਾਨੂੰ ਕੀ ਦਿੰਦੀਆਂ ਪਤਾ, ਇੱਦਾਂ ਆਪਦਾ ਕਮਾਲ। ਮੇਰੇ ਤੇ ਇੱਕੋ ਹੀ ਬੱਚਾ ਸੀ, ਉਹ ਮੁੱਕ ਗਿਆ, ਸਾਨੂੰ ਕੀ ਸਹਾਇਤਾ ਇਹਨਾਂ ਦਾ?
ਇੱਕ ਗੱਲ ਸੁਣੋ, ਲੱਗਦਾ ਨਹੀਂ ਸੀਟ ਬੈਲਟ ਵੀ ਦੇਣੀ ਚਾਹੀਦੀ ਹੈ ਇੱਕ ਨਾਲ ਬੱਸਾਂ ਵਾਲਿਆਂ ਨੂੰ ਕਿ ਕਿਤੇ ਡਿੱਗ ਨਾ ਪਈਏ?
ਤੇ ਡਿੱਗਣ ਦਾ ਫਾਇਦਾ ਹੀ ਆ ਪੁੱਤ, ਮੈਂ ਕਿਹਾ ਟੋਏ ਦਾ ਬਾਈ ਖੜੇ ਆ ਐਡੇ ਐਡੇ ਖੋਫਾ ਖਾਤੇ।
ਇੰਨੀ ਸੋਹਣੀ ਹੈ ਕੰਪਨੀ ਵਾਲੇ, ਪੰਚਰ ਵਾਲੇ ਦੀ ਚਾਂਦੀ ਹੋਈ ਪਈ ਹੈ।
ਐਡੀਆਂ ਸੋਹਣੀਆਂ ਸੜਕਾਂ ਬਣੀਆਂ ਪਈਆਂ, ਬਥੇਰੀਆਂ ਸੋਹਣੀਆਂ ਸੜਕਾਂ ਬਣੀਆਂ।
ਇੱਧਰ ਅੱਗੇ ਚੱਲਦੇ ਆ, ਇੱਕ ਵਾਰ ਬਾਬਾ ਜੀ ਬੈਠੇ ਉਹਨਾਂ ਨਾਲ ਗੱਲ ਕਰਦੇ ਆ ਇੱਕ ਵਾਰੀ ਜਾ ਕੇ, ਕਿਉਂਕਿ ਉਹਨਾਂ ਨੇ ਆਪਣੀ ਗੱਲ ਕਰਨੀ ਹੈ ਤੇ ਇਸ ਕਰਕੇ ਇੱਧਰ ਕੋਸ਼ਿਸ਼ ਕਰਦੇ ਗੱਲ ਕਰਨ ਦੀ। ਸਤਿ ਸ਼੍ਰੀ ਅਕਾਲ ਜੀ। ਬੜਾ ਮੁਸ਼ਕਿਲ ਹੈ ਜੀ ਖੜਨਾ, ਗੱਲ ਕਰ ਲਓ।
ਨਹੀਂ।
ਹੈਂ ਜੀ, ਕਿੱਥੇ ਦੇ ਹੋ?
ਹੁਸਨਰ ਦੇ ਰਹਿਣ ਵਾਲੇ।
ਕਿੱਥੇ ਨੂੰ ਪੈਂਦਾ?
ਹਾਂਜੀ, ਗਿੱਦੜਬਾਹੇ ਸ਼ਹਿਰ ਕੋਲ।
ਅੱਛਾ, ਆਪਣੇ ਕੀ ਹਾਲਾਤ ਨੇ? ਇਲਾਕਾ ਠੀਕ ਹੈ, ਵਧੀਆ ਚੱਲ ਰਿਹਾ ਸਾਰਾ?
ਹਾਂਜੀ, ਠੀਕ ਆ, ਵਧੀਆ ਵਧੀਆ, ਠੀਕ ਹੈ ਜੀ।
ਬਦਲਾਅ ਆ ਗਿਆ?
ਹਾਂਜੀ, ਬਦਲਾਅ ਤਾਂ ਕੋਈ ਨਹੀਂ।
ਕੇਂਦਰ ਸਰਕਾਰ ਮੋਦੀ ਵਾਲਾ ਬਦਲਾਅ ਆਇਆ, ਅੱਛੇ ਦਿਨ ਆ ਗਏ?
ਨਹੀਂ ਜੀ, ਆਏ ਨਹੀਂ।
ਹਾਂ,
ਤੁਸੀਂ ਕੀ ਕਹਿ ਰਹੇ ਹੋ, ਸਭ ਵਧੀਆ?
ਅਸੀਂ ਕਹਿੰਦੇ ਘਰ ਘਰ ਕਿਸੇ ਨੂੰ ਇੱਕ ਕੰਮ, ਕਿਸੇ ਨੂੰ ਦੋ ਕੰਮ, ਘਰ ਘਰ ਉਹਨੇ ਕੰਮ ਕਰਕੇ ਘਰ ਘਰ ਬਣਾਤਾ ਭਗਵੰਤ ਮਾਨ।
ਕਿਨੇ ਕਿਨੇ?
ਭਗਵੰਤ ਮਾਨ ਨੰਬਰ 1 ਤੇ ਆਇਆ।
ਅੱਛਾ, ਕੀ ਕਰਿਆ ਤੁਹਾਡੇ ਲਈ, ਕੀ ਕੀਤਾ?
ਲਾਈਟ ਸਾਡੇ ਲਈ ਕੀਤੀ, ਲਾਈਟ ਫੁੱਲ, ਝੋਨਿਆਂ 'ਚ ਫੁੱਲ ਲਾਈਟ, ਇੱਕ ਨੰਬਰ ਇੱਕ ਬਿੱਲ ਘਰਾਂ ਦਾ ਮਾਫ, ਵੱਡਾ ਕੰਮ ਬਹੁਤ, ਸਾਰਿਆਂ ਵਾਸਤੇ ਕੰਮ ਇੱਕੋ ਕੀਤਾ ਨਾਲ, ਐ ਨਹੀਂ ਕਿਸੇ ਨੇ ਬਾਹਲਾ ਕਿਸੇ ਨੇ ਥੋੜਾ, ਇੱਕ ਸਾਰ ਰੱਖੀ ਤੇ ਉਹ ਕੰਮ ਹੈ।
ਹਾਂ ਹਾਂ, ਬੱਚੇ ਇੱਥੇ ਕਹਿ ਰਹੇ ਕਿ ਨਸ਼ਾ ਹਲੇ ਵੀ ਕੀ ਜਾਂਦਾ, ਨਸ਼ਾ ਵਿਕ ਰਿਹਾ ਹਲੇ ਵੀ, ਨਸ਼ਾ ਖਤਮ।
ਕੀ ਉਹ ਨਸ਼ਾ ਤਾਂ ਜੀ ਹੁਣ ਮੇਰੀ ਗੱਲ, ਗਵਰਨਮੈਂਟ ਸਾਨੂੰ ਕੋਈ ਕਰੇ, ਖਰਾਬ ਹੀ ਆ ਜਦੋਂ ਜਦੋਂ ਸਾਡੇ ਬੱਚੇ ਕੰਮ ਨਹੀਂ ਅਸੀਂ ਕਰ ਰਹੇ, ਗਵਰਨਮੈਂਟ ਦਾ ਕਸੂਰ ਉਹ 'ਚ ਕੀ ਹੈ? ਗਵਰਨਮੈਂਟ ਤਾਂ ਬਥੇਰੇ ਕੰਮ ਦਿੰਦੀ ਹੈ ਜੀ, ਗਵਰਨਮੈਂਟ ਦਾ ਕੋਈ ਵੀ ਕਸੂਰ ਨਹੀਂ।
ਕਿਸੇ ਗੱਲ ਤੇ ਪੂਰੇ ਨਹੀਂ ਉਤਰੇ ਜੀ। ਨਸ਼ਾ ਓਨਾ ਹੀ ਵਿਕੀ ਜਾਂਦਾ ਹੈਗਾ।
ਆਹ ਲਓ, ਤੁਹਾਡੇ ਨਾਲ ਬੈਠੇ ਨੇ।
ਓਨਾ ਹੀ ਵੇਖਿਆ, ਕਿਹਾ ਸੀਗਾ ਵੀ ਮਹੀਨੇ, ਕਿਹਾ ਸੀਗਾ ਇੱਕ ਮਹੀਨੇ ਚ ਖਤਮ ਕਰ ਦਾਂਗੇ ਜਾਂ 2-3 ਮਹੀਨੇ ਦਾ ਟਾਈਮ ਲੱਗੂਗਾ। 3 ਮਹੀਨੇ ਕੇ ਤਾਂ ਹੁਣ ਤਾਂ 2 ਸਾਲ ਤੇ ਜ਼ਿਆਦਾ ਟਾਈਮ ਹੋ ਚੱਲਿਆ ਜੀ ਹੁਣ ਤਾਂ।
ਲੱਗਦਾ ਕੇਂਦਰ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਹੈ।
ਹਾਂਜੀ, ਕਰਨਾ ਹੀ ਚਾਹੀਦਾ ਜੀ। ਤੇ ਨਸ਼ੇ ਤੇ ਕੋਈ ਰੋਕ ਨਹੀਂ, 1% ਵੀ ਨਹੀਂ, ਇੱਥੇ ਖੁੱਲਾ ਸ਼ਰੇਆਮ ਜਿੰਨਾ ਮਰਜ਼ੀ ਲਓ ਜੀ।
ਇਹ ਕਹਿ ਰਹੇ ਨੇ, ਬਾਬਾ ਜੀ ਕਹਿ ਰਹੇ ਨੇ ਕਿ ਜਿਹੜੇ ਬਿਜਲੀ ਉਹ ਮੁਫਤ ਕਰਤੀ, ਬਹੁਤ ਵਧੀਆ ਕੰਮ ਕੀਤਾ।
ਬੜਾ ਵੱਡਾ
ਤੇ ਬਿਜਲੀ ਮੁਫਤ ਕਰਤੀ, ਚਲੋ ਬਿਜਲੀ ਆਪਾਂ ਮੰਨ ਲਈ ਵੀ ਚਲੋ ਕਰਤੀ, ਕੰਮ ਦੇਣ ਸਕਦਾ ਜੀ ਸਾਨੂੰ ਇਹ ਬਿਜਲੀ ਮੁਫਤ ਕਰਕੇ ਆਪਾਂ ਨੂੰ ਕੀ ਕਰਨਾ, ਉਹ ਤਾਂ ਆਪਾਂ ਭਰ ਲਾਂਗੇ ਜੇ ਆਪਣੇ ਕੋਈ ਕੰਮ ਹੋਊਗਾ, ਰੁਜ਼ਗਾਰ ਹੋਊਗਾ।
ਰੁਜ਼ਗਾਰ ਦੇਣ, ਕੰਮ ਕਰਕੇ ਅਸੀਂ ਭਰ ਦਾਂਗੇ।
ਉਹ ਕੰਮ ਕਰਕੇ ਕਿੰਨੇ ਕੁ ਭਰ ਦਾਂਗੇ ਯਾਰ? ਮੇਰੀ ਗੱਲ ਸੁਣ, ਉਹਨੇ ਖਤਮ ਹੀ ਕਰਤਾ। ਭਰਾਂਗੇ ਜੇ ਕੰਮ ਕਰਨ ਹੋਰ ਥੋੜੇ ਥਾਂ ਵੀ ਹੋਰ ਖਾਤੇ ਕਿੰਨੇ ਭਰਨ ਵਾਲੇ ਆ। ਤੇ ਉਹਨੇ ਕੰਮ ਬਿੱਲ ਹੀ ਖਤਮ ਕਰਤਾ ਬਸ ਜਬ ਨੋਟ ਤੀ।
ਚਲੋ ਉਹ ਤਾਂ ਚੰਗੀ ਗੱਲ ਹੈ, ਪਰ ਉਹ ਤਾਂ ਹੋਣਾ ਚਾਹੀਦਾ ਸੀ ਨਾ ਵੀ ਕੋਈ ਰੁਜ਼ਗਾਰ ਦੇਣ, ਰੁਜ਼ਗਾਰ ਹੋਵੇ।
ਗੱਲ ਤਾਂ ਮੁਫਤ ਦੀ ਰੇਵੜੀਆਂ ਦੀ ਹੁੰਦੀ ਹੈ ਨਾ, ਬਿਜਲੀ ਮਾਫ ਕਰ ਦੇਣੀ, ਚੀਜ਼ਾਂ ਮਾਫ ਕਰ ਦੇਣੀ, ਉਹਦੇ ਥਾਂ ਤੇ ਰਿਸੋਰਸ ਦਿਓ, ਹੈ ਨਾ, ਰੋਜ਼ਗਾਰ ਦਿਓ, ਬੰਦਾ ਆਪ ਕਮਾਏ, ਆਪ ਭਰੇ, ਖੁਦਾਰੀ ਬਣੇ।
ਹਾਂਜੀ, ਵੀ ਆਪ ਕੰਮ ਕਰੇ।
ਕਿੱਥੇ ਕਮਾਈ ਦਾ ਇੰਨਾ, ਕਿੱਥੋਂ ਕਮਾਈ ਆ ਆਪ? ਮਹਿੰਗਾਈ ਬਾਹਲੀ ਹੈ।
ਕਮਾਉਣਾ ਚਾਹੁੰਦੇ ਹੋ ਤੁਸੀਂ?
ਹਾਂ, ਕਮਾਉਣਾ ਤਾਂ ਚਾਹੁੰਦੇ, ਕੋਈ ਓਪਰਚੁਨਿਟੀ ਹੈ ਨਹੀਂ ਕਿ ਨਾ ਕੋਈ ਜੌਬ ਮਿਲਦੀ ਹੈ ਨਾ ਕੁਛ ਹੋਰ।
ਤੁਸੀਂ ਦੋਨਾਂ ਦੀ ਸੁਣੀ ਹੈ, ਤੁਸੀਂ ਕਿਹਦੀ ਗੱਲ ਨਾਲ ਸਹਿਮਤ ਹੋ?
ਹਾਂ ਜੀ।
ਤੁਸੀਂ ਕਿਹਦੀ ਗੱਲ ਨਾਲ?
ਅਸੀਂ ਤਾਂ ਆਪਾਂ ਨੇ ਨਸ਼ਾ ਬੰਦ ਹੋਵੇ, ਨਸ਼ਾ ਬੰਦ ਹੋਵੇ। ਹਾਂ।
ਮਤਲਬ ਤੁਸੀਂ ਮੁੰਡੇ ਦੀ ਗੱਲ ਨਾਲ ਸਹਿਮਤ ਹੋ?
ਹਾਂ ਹਾਂ ਹਾਂਜੀ।
ਬਾਬਾ ਜੀ,
ਉਹ ਨਹੀਂ, ਨਸ਼ਾ ਦਾ ਜ਼ਰੂਰ ਬੰਦ ਹੋਣਾ ਚਾਹੀਦਾ ਸੀ, ਇਹ ਵੀ ਇਹਨੇ ਜੰਮ ਬੰਦ ਚਾਹੀਦਾ।
ਕਰੂਗਾ ਤਾਂ ਅਗਲਾ ਬਿੱਲ ਭਰੂਗਾ, ਉਹਦਾ ਫਰੀ ਦਾ ਕੀ ਹੈ? ਉਹਦਾ ਸਮਾਂ ਘਾਟਾ ਹੈ ਜ਼ਿਮੀਂਦਾਰ ਨੂੰ, ਸਾਰਿਆਂ ਨੂੰ ਹੀ ਘਾਟਾ ਹੈ, ਬਿੱਲ ਲੱਗਣ।
ਅਸੀਂ ਹੁਣ ਪਹੁੰਚਣ ਹੀ ਵਾਲੇ ਆ ਮਲੋਟ, ਮੈਂ ਕੁਛ ਹੀ ਦੂਰੀ ਤੇ ਰਹਿ ਗਏ ਆ ਤੇ ਅਗਲੀ ਫਿਰ ਲਾਰੀ 'ਚ ਚੱਲਾਂਗੇ ਤਾਂ ਤੁਹਾਨੂੰ ਦੱਸਾਂਗੇ ਕਿ ਆਖਿਰਕਾਰ ਮਲੋਟ ਤੋਂ ਬਾਅਦ ਹੁਣ ਅੱਗੇ ਕਿੱਥੇ ਜਾਂਦੇ ਆ ਤੇ ਅਗਲੇ ਕੀ ਮੁੱਦੇ ਨੇ। ਇਹ ਤੁਹਾਨੂੰ ਹੁਣ ਜਿਸ ਤਰੀਕੇ ਨਾਲ ਲੋਕਾਂ ਨੇ ਆਪਣੀਆਂ ਗੱਲਾਂ ਰੱਖੀਆਂ ਨੇ, ਅਸੀਂ ਇਹੀ ਸੋਚ ਰਹੇ ਹਾਂ ਕਿ ਤੁਸੀਂ ਵੀ ਜ਼ਰੂਰ ਵੋਟ ਪਾਓ। ਵੋਟ ਪਾਉਣ ਤੋਂ ਪਹਿਲੇ ਸੋਚੋ, ਜਦੋਂ ਮਰਜ਼ੀ ਵੋਟ ਪਾਓ। ਮੈਂ ਕਹਿੰਦਾ ਕਿਸੇ ਵੀ ਪਾਰਟੀ ਨੂੰ ਵੋਟ ਪਾਓ, ਭਾਵੇਂ ਨੋਟਾਂ ਨੂੰ ਵੋਟ ਪਾਓ, ਪਰ ਵੋਟ ਜ਼ਰੂਰ ਪਾਓ ਤੇ ਸੋਚ ਸਮਝ ਕੇ ਵੋਟ ਪਾਓ। ਕਿਸੇ ਦੀ ਗੱਲਾਂ 'ਚ ਨਾ ਆਓ, ਕਿਸੇ ਦੇ ਲਾਰਿਆਂ 'ਚ ਨਾ ਆਓ, ਕਿਸੇ ਦੇ ਦਾਅਵਿਆਂ 'ਚ ਨਾ ਆਓ, ਕਿਸੇ ਦੀ ਗਰੰਟੀਆਂ 'ਚ ਨਾ ਆਓ। ਜੀ ਜੀ ਸੁੱਖ।
ਜੀ, ਤਾਂ ਇੱਥੇ ਬਹੁਤ ਸਾਰੇ ਲੋਕਾਂ ਨਾਲ ਗੱਲਬਾਤ ਕੀਤੀ, ਸਭ ਨੇ ਨਾ ਆਪਣੇ ਅਲੱਗ-ਅਲੱਗ ਮਸਲੇ ਰੱਖੇ। ਕਿਸੇ ਦਾ ਕੀ, ਲੋਕਾਂ ਨੇ ਇਹ ਵੀ ਦੱਸਿਆ ਕਿ ਉਹ ਹੁਣ ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ ਤਾਂ ਇਹਨਾਂ ਵਿੱਚ ਉਹਨਾਂ ਦੇ ਕੀ ਮੁੱਦੇ ਨੇ, ਕਿ ਉਮੀਦ ਹੈ ਹੁਣ ਤਾਂ ਸਰਕਾਰ ਮਸਲੇ ਜਿਹੜੇ ਨੇ ਹੱਲ ਕਰ ਦੇ ਤਾਂ ਕਿ ਅੱਗੇ ਤੋਂ ਅਸੀਂ ਵੋਟ ਪਾਉਣ ਦੇ ਲਾਇਕ ਹੋ ਜਾਈਏ ਨਾ। ਜੀ।
ਬਿਲਕੁਲ, ਇਸ ਕਰਕੇ ਤੁਸੀਂ ਦੇਖਦੇ ਰਹੋ ਲਾਰਾ ਲੱਪਾ ਲਾਰੀ।
ਫੇਲ ਸਰਕਾਰ ਅੱਜ ਤੱਕ। ਮੇਰੀ 46 ਸਾਲ ਉਮਰ ਹੋ ਗਈ, ਮੈਂ ਨਹੀਂ ਦੇਖੀ ਯਾਰ।
ਕਾਰਨ?
ਕਾਰਨ ਕੀ, ਕੱਲੀਆਂ ਗੱਲਾਂ ਹੀ ਆ ਯਾਰ, ਕੱਲੇ ਚੁਟਕਲੇ ਆ, ਕੁਝ ਨਹੀਂ।
ਸਰਕਾਰ ਕਹਿੰਦੀ ਅਸੀਂ ਤਾਂ ਬੜੀ ਨੌਕਰੀ ਦੇ ਰਹੇ ਹਾਂ, ਹਰ ਦੂਜੇ ਤੀਜੇ ਦਿਨ ਸਰਟੀਫਿਕੇਟ ਵੰਡੇ ਜਾਂਦੇ ਨੇ।
ਉਹ ਤਾਂ ਜੀ ਕਹਿਣ ਦੀਆਂ ਗੱਲਾਂ ਜੀ।
ਨਸ਼ਾ ਤਾਂ ਸਰਕਾਰਾਂ ਕਹਿੰਦੀਆਂ ਖਤਮ ਹੋ ਗਿਆ।
ਕਿੱਥੇ ਖਤਮ ਹੋ ਗਿਆ ਜੀ?
ਖਤਮ ਹੋ ਗਿਆ, ਸਾਡੇ ਨਾਲ ਚੱਲੋ ਤੁਸੀਂ।
ਨਸ਼ਾ ਵਿਕ ਰਿਹਾ ਹਲੇ ਵੀ, ਨਸ਼ਾ ਖਤਮ।
ਤਾਂ ਜੀ ਹੁਣ ਮੇਰੀ ਗੱਲ, ਗਵਰਨਮੈਂਟ ਸਾਨੂੰ ਕੋਈ ਕਰੇ ਖਰਾਬ ਹੀ ਹੈ।
ਕੋਈ ਸਾਡੀ ਲੀਡਰ ਸਾਡੀ ਕੋਈ ਮਦਦ ਨਹੀਂ ਕਰਦਾ, ਕੋਈ ਸਾਡੀ ਸਰਕਾਰ ਮਦਦ ਨਹੀਂ ਕਰੀ।
ਵੋਟਾਂ ਪਵਾ ਲੈਂਦੇ, ਆਪੋ ਆਪਣੀਆਂ ਕੋਠੀਆਂ ਪਾ ਲੈਂਦੇ, ਕੋਈ ਕਿਸੇ ਗਰੀਬ ਨੂੰ ਕੁਛ ਨਹੀਂ ਦਿੰਦੇਗੇ।
ਲਾਰਾ ਲੱਪਾ ਲਾਰੀ, ਬੱਸ ਦੀ ਸਵਾਰੀ, ਬੱਸ ਖੜੀ ਹੈ ਤੇ ਸਵਾਰੀ ਵੀ ਇੱਥੇ ਖੜੀ ਹੈ। ਅੰਦਰ ਜਾਵਾਂਗੇ, ਪਰ ਤੁਹਾਨੂੰ ਦੱਸ ਦਈਏ ਇਹ ਬੱਸ ਡੱਬਵਾਲੀ ਤੋਂ ਫਰੀਦਕੋਟ ਜਾ ਰਹੀ ਹੈ ਵਾਇਆ ਮਲੋਟ, ਮੁਕਤਸਰ, ਕੋਟਕਪੂਰਾ। ਇਸ ਵਕਤ ਅਸੀਂ ਮਲੋਟ 'ਚ ਹਾਂ, ਅਸੀਂ ਜਾਣਾ ਹੈ ਮੁਕਤਸਰ ਸਾਹਿਬ, ਇੱਥੋਂ 50 ਕਿਲੋਮੀਟਰ ਹੈ। ਪਰ ਮੈਂ ਬਜ਼ਮ ਵਰਮਾ ਤੇ ਮੇਰੇ ਨਾਲ ਸੁਖ ਸਿੱਧੂ ਨੇ ਅੰਦਰ ਇੰਤਜ਼ਾਰ ਕਰਨ ਨੂੰ ਡਰ ਹੈ ਕਿ ਕਿਤੇ ਬੱਸ ਨਾ ਚੱਲ ਪਏ, ਇਸ ਕਰਕੇ ਪਹਿਲੇ ਡਰਾਈਵਰ ਸਾਹਿਬ ਨੂੰ ਰੋਕ ਕੇ ਉਹ ਖੜੀ ਹੈ। ਸੁਖ ਇੱਥੇ ਬੈਠੀ ਹੋਈ ਹੈ। ਸੁਖ, ਸਭ ਤੋਂ ਪਹਿਲਾਂ ਇੱਥੋਂ ਸ਼ੁਰੂਆਤ ਕਰ ਲਾਂਗੇ ਆਪਾਂ। ਜਦੋਂ ਵੀ ਬੱਸ ਚੱਲੀ, ਮੈਂ ਕਹਿੰਦਾ ਸ਼ੁਰੂਆਤ ਕਰ ਲਿਆ। ਹਰ ਟਾਈਮ ਮੈਂ ਸੁਖ ਨੂੰ ਕਹਿੰਦਾ ਕਿ ਸੁਖ ਲੇਡੀਜ਼ ਫਸਟ, ਪਰ ਇਸ ਵਕਤ ਯੂਥ ਕਹਿ ਲੈਂਦੇ ਆ। ਹਾਂ, ਯੂਥ ਹੀ ਹੈ ਥੋੜਾ ਜਿਹਾ, ਆਪਾਂ ਇਹਨਾਂ ਨਾਲ ਗੱਲ ਕਰ ਲੈਂਦੇ ਆ। ਹਾਂਜੀ, ਇੱਕ ਦੂਜੇ ਤੇ ਆ ਗਏ ਹੋ। ਦੋਨਾਂ ਦਾ ਨਾਂ ਦੱਸ ਦਿਓ, ਨਾਂ ਤਾਂ ਦੱਸ ਦਿਓ, ਆਪਣਾ ਨਾਂ ਕੀ ਹੈ?
ਮੇਰਾ ਨਾਮ ਸਤਪਾਲ ਹੈ ਜੀ।
ਤੇ ਤੁਹਾਡਾ ਜੀ?
ਬਲਜਿੰਦਰ ਜੀ।
ਦੋਨੋਂ ਭਰਾ ਹੋ?
ਹਾਂਜੀ ਹਾਂਜੀ, ਭਰਾ।
ਅੱਛਾ, ਤੁਸੀਂ ਕਿੱਥੇ ਦੇ ਹੋ?
ਅਸੀਂ ਮਾਹਵਾਣਾ ਤੋਂ।
ਇਹ ਕਿੱਥੇ ਨੂੰ ਪੈਂਦਾ?
ਇਹ ਅਸੀਂ ਡੱਬਵਾਲੀ ਰੋਡ ਤੇ ਪੈਂਦਾ ਜੀ।
ਤੇ ਤੁਸੀਂ ਜੀ ਕਿੱਥੇ ਦੇ ਹੋ?
ਮੋਹਾਣੇ ਦੇ।
ਅੱਛਾ, ਦੋਨੋਂ ਇਕੱਠੇ ਹੀ ਹੋ। ਆਪਣੇ ਆਪਾਂ ਪੰਜਾਬ 'ਚ ਪੈਂਦਾ ਆਪਣਾ?
ਹਾਂਜੀ ਹਾਂਜੀ।
ਕੀ ਹਾਲਾਤ ਨੇ ਆਪਣੇ? ਬਿਲਕੁਲ ਹੀ ਤੁਸੀਂ ਤਾਂ ਰਾਜਸਥਾਨ ਬਾਰਡਰ ਤੇ ਹੋ ਫਿਰ।
ਹਾਲਾਤ ਤਾਂ ਸਰ ਵੇਖੇ ਜਿਹੜੀ ਕਿ ਸਰਕਾਰ, ਹਾਂਜੀ, ਜਿਹੜੀ ਕਿ ਸਰਕਾਰ ਆਈ ਦੀ ਉਹ ਕੁਝ ਨਹੀਂ ਕਰਦੀ, ਵਾਅਦੇ ਪੂਰੇ ਕੋਈ ਹੁੰਦਾ ਨਹੀਂ ਜੀ ਇਹਨਾਂ ਦੇ ਵਾਅਦਾ।
ਸੌਰੀ, ਹਰਿਆਣਾ ਬਾਰਡਰ ਤੇ। ਆਪਣੇ ਇਲਾਕੇ 'ਚ ਕੀ ਵਾਅਦੇ ਕੀਤੇ ਸੀ?
ਵਾਅਦਾ ਇਹੀ ਕਿਹਾ ਸੀ ਕਿ ਮਤਲਬ ਕਿ ਪੜ੍ਹਾਈ ਫ੍ਰੀ ਹੋਊਗੀ, ਚਾਹੇ ਕੋਈ ਦਵਾਈ ਵਗੈਰਾ ਫ੍ਰੀ ਦੇਵਾਂਗੇ, ਕੁਝ ਨਹੀਂ ਹੋਊ।
ਮਿਲ ਨਹੀਂ ਰਹੀ। ਸਰਕਾਰ ਤਾਂ ਕਹਿ ਰਹੀ ਹੈ, ਕੇਂਦਰ ਸਰਕਾਰ ਵੀ ਕਹਿ ਰਹੀ ਹੈ ਅਸੀਂ ਦਵਾਈ ਮੁਫਤ ਕੀਤੀ ਹੋਈ ਹੈ, ਤੇ ਪੰਜਾਬ ਸਰਕਾਰ ਕਿਸੇ ਮੁਹੱਲੇ ਕਲੀਨਿਕ ਦੇ ਰਹੇ ਹੈ।
ਹਾਂਜੀ ਹਾਂਜੀ, ਇਹ ਇੱਕ ਸਰ ਜੇ ਗਰੀਬਾਂ ਦੇ ਕੋਈ ਆਟਾ ਦਾਲ ਸਕੀਮ ਸੀ, ਇਹ ਬੰਦ ਹੋਈ ਪਈ ਹੈ ਜੀ। ਇਹ ਮਤਲਬ ਕਿ ਵੀ 6 ਮਹੀਨਿਆਂ ਤੋਂ ਮਿਲਦੀ ਹੁੰਦੀ ਸੀ ਕਿ 30 ਕਿਲੋ ਕਣਕ, ਉਹਨੂੰ ਤਾਂ 15 ਕਿਲੋ ਦਿੰਦੇ ਆ ਜੀ।
ਮਲੋਟ 'ਚ ਕੀ ਕੁਝ ਵਾਅਦੇ ਕੀਤੇ ਗਏ ਸੀ? ਆਪਾਂ ਇਸ ਕਰਕੇ ਪੁੱਛ ਰਹੇ ਹਾਂ, ਇੱਥੇ ਦੇ ਵਿਧਾਇਕ ਨੇ, ਮੰਤਰੀ ਨੇ, ਹੈ ਨਾ, ਡਾਕਟਰ ਬਲਜੀਤ ਕੌਰ।
ਭਰਾਵਾ, ਜੋ ਵਾਅਦੇ ਕੀਤੇ ਸੀ, ਕੁਝ ਵੀ ਇੱਕ ਵੀ ਵਾਅਦਾ ਨਹੀਂ ਇਹਨਾਂ ਨੇ ਪੂਰਾ ਕੀਤਾ। ਅਸੀਂ ਐਡੀ ਐਡੀ ਗਲਤ ਸਰਕਾਰ, ਐਦੂ ਫੇਲ ਸਰਕਾਰ ਅੱਜ ਤੱਕ ਮੇਰੀ 46 ਸਾਲ ਉਮਰ ਹੋ ਗਈ, ਮੈਂ ਨਹੀਂ ਦੇਖੀ ਯਾਰ।
ਕਾਰਨ?
ਕਾਰਨ ਕੀ, ਕੱਲੀਆਂ ਗੱਲਾਂ ਹੀ ਆ ਯਾਰ, ਕੱਲੇ ਚੁਟਕਲੇ ਆ, ਕੁਝ ਨਹੀਂ। ਜੋ ਜੋ ਪਹਿਲੀਆਂ ਸਰਕਾਰਾਂ ਨੂੰ ਵੀ ਇਹਨਾਂ ਨੇ ਤਾਂ ਪਿੱਛੇ ਛੱਡਤਾ ਯਾਰ। ਉਹਨਾਂ ਨੇ ਤਾਂ ਫਿਰ ਵੀ ਇਹ ਕੁਛ ਕੀਤਾ ਸੀ, ਇਹਨਾਂ ਨੇ ਤਾਂ ਜਮਾਂ ਇਹਨਾਂ ਨੇ
ਬੜਾ ਕੁਝ ਕੀਤਾ ਹੈ। ਸਕੂਲ ਬਣਾਏ ਆ ਅਸੀਂ, ਕਹਿੰਦੇ ਸਕੂਲ ਆਫ ਐਮੀਨੈਂਸ ਬਣਾਇਆ, ਮੁਹੱਲਾ ਕਲੀਨਿਕ, ਕਹਿੰਦੇ ਨਸ਼ਿਆਂ ਖਿਲਾਫ ਅਸੀਂ ਕੰਮ ਕਰ ਰਹੇ ਹਾਂ, ਗੈਂਗਸਟਰ ਅਸੀਂ ਫੜ ਰਹੇ ਹਾਂ, ਅਸੀਂ ਬਿਜਲੀ ਮੁਫਤ ਕੀਤੀ ਹੈ।
ਪੁਰਾਣੀਆਂ ਸਰਕਾਰਾਂ ਦੇ ਜਿਹੜੇ ਕੰਮ ਸੀ, ਉਹਨਾਂ ਦੇ ਜਿਹੜੇ ਬਿਲਡਿੰਗਾਂ ਸੀ, ਉਹਨਾਂ ਨੂੰ ਰੰਗ ਕਰ ਕਰਕੇ ਤੇ ਉਹ ਐਮੀਨੈਂਸ ਬਣਾਤਾ ਤੇ ਉਹਨਾਂ ਨੂੰ ਰੰਗ ਕਰਕੇ ਉਹ ਦੂਜਾ ਸਾਰਾ ਕੁਝ ਕਾਗਜ਼ਾਂ 'ਚ ਹੀ ਹੈ, ਕੁਝ ਨਹੀਂ ਹੈਗਾ ਜੀ, ਬਿਲਕੁਲ ਜ਼ੀਰੋ ਹੈ।
ਪਰ ਸਰਕਾਰ ਕਹਿ ਰਹੀ 2 ਸਾਲ ਹੋਏ ਨੇ, ਹਲੇ ਹੋਰ ਸਮਾਂ ਦਿਓ ਸਾਨੂੰ।
ਤੇ 2 ਸਾਲ, ਜਿਵੇਂ 2 ਸਾਲ ਲੰਘ ਗਏ ਉਵੇਂ ਉਵੇਂ 3 ਸਾਲ ਵੀ ਲੰਘ ਜਾਣੇ, ਕੁਝ ਨਹੀਂ ਹੋਣਾ ਜੀ।
ਕੁਝ ਵੀ ਨਹੀਂ ਹੋਣਾ।
ਬਿਜਲੀ ਮੁਫਤ ਨਹੀਂ ਹੋਈ?
ਬਿਜਲੀ ਦਾ ਵੀ ਕੋਈ ਇੰਨਾ ਹੈ ਨਹੀਂ ਗਾ ਜੀ, ਉਹ ਵੀ ਕੋਈ ਉਹ ਨਹੀਂ ਹੈਗਾ।
ਰਿਵਾਇਤੀ ਪਾਰਟੀਆਂ ਨੇ, ਹੈ ਨਾ, ਅਕਾਲੀ ਦਲ ਆਉਂਦੀ ਹੈ, ਨਹੀਂ ਤਾਂ ਕਾਂਗਰਸ ਆ ਜਾਂਦੀ ਹੈ। ਇੱਕ ਨਵਾਂ ਬਦਲਾਅ ਲੈ ਕੇ ਆਈ ਸੀ ਕਿ ਪਾਰਟੀ, ਕਹਿੰਦੇ ਤੀਜਾ ਧਿਰਾਂ ਅਸੀਂ ਕੰਮ ਕਰਾਂਗੇ।
ਤਾਈਓ ਵੋਟਾਂ ਪਾਈਆਂ ਸੀ ਜੀ ਵੀ ਚਲੋ ਕੋਈ ਇਹ ਬਦਲਾਅ ਲੈ ਕੇ ਆਉਣਗੇ, ਕੋਈ ਕੁਛ ਨਾ ਕੁਛ ਹੋਊਗਾ ਪੰਜਾਬ ਦਾ, ਪਰ ਇਹਨਾਂ ਨੇ ਤਾਂ ਉਹਨਾਂ ਦੋਨਾਂ ਨੂੰ ਵੀ ਪਿੱਛੇ ਛੱਡਤਾ ਜੀ।
ਕਾਕਾ ਬਰਾੜਾ ਨੇ ਮੈਂ 1000 ਰੁਪਈਆ ਬੁੜੀਆਂ ਨੂੰ ਪਾਇਆ ਕਰੂੰਗਾ, ਉਹ ਵੀ ਨਹੀਂ ਪਾਇਆ।
ਹੋਰ ਸਰਕਾਰ ਕਹਿ ਰਹੀ ਹੈ ਸਮਾਂ ਤਾਂ ਦੇ ਦਿਓ ਸਾਨੂੰ, 1000 ਰੁਪਏ ਵੀ ਪਾ ਦਾਂਗੇ।
ਤੇ ਸਮਾਂ ਦੇ
ਚੋਣਾਂ ਆਉਣ ਦਿਓ।
ਚੋਣਾਂ ਚ ਕੀ ਨੇ ਕੁਛ ਦੇਣਾ ਭਰਾਵਾ?
ਬਥੇਰਾ ਅੱਗੇ ਤਾਂ ਤਪੇ ਪਏ ਭਰਾਵਾ ਇਹਨਾਂ ਦਾ ਚੋਣਾਂ ਚਾਣਾ ਦਾ ਕਿਸੇ ਨਾ।
ਤਪੇ ਪਏ ਹੋ ਕਿ ਤਪੇ ਦੇ ਹੋ?
ਅੱਜ ਤਾਂ ਇਹਨੂੰ ਵੋਟ ਕਿਸੇ ਅਪਰੇ ਨੂੰ ਨਹੀਂ ਪਾਉਣੀ ਸਾਡੀ।
ਵੋਟ ਨਹੀਂ ਪਾਣੀ ਕਿਸੇ ਨੂੰ?
ਨਾ, ਕਿਸੇ ਨੂੰ ਨਹੀਂ ਪਾਉਣੀ।
ਕਾਰਨ?
ਕਾਰਨ ਹੈ ਸਾਡਾ ਸਵਾਰਿਆ ਕੀ ਕਿਸੇ ਨੇ? ਹਾਂ, ਚਿੱਟਾ ਦਾ ਜ਼ਰੂਰ ਆਮ ਕਰ ਦਿੱਤਾ, ਇਹ ਚ ਫਾਇਦਾ ਕਰਦਾ ਜਿਹੜਾ ਪੀੜ੍ਹੀਆਂ ਖਤਮ ਹੋਈ ਜਾਂਦੀਆਂ ਲੋਕਾਂ ਦੀਆਂ, ਨੌਜਵਾਨ ਪੁੱਤ ਤੁਰੇ ਜਾਂਦੇ ਲੋਕਾਂ ਦੇ।
ਚਲੋ ਵੋਟ ਕਿਸੇ ਨੂੰ ਨਾ ਪਾਓ, ਨੋਟਾਂ ਨੂੰ ਪਾ ਦਿਓ।
ਨਾ ਕੋਈ ਨੋਟ ਕੀ ਇੱਥੇ ਦੇਈ ਜਾਂਦੇ ਆਪਦੇ।
ਨਹੀਂ, ਨੋਟ ਨਹੀਂ, ਨੋਟਾਂ ਦੀ ਗੱਲ ਕਰ ਰਹੇ।
ਸਾਨੂੰ ਦੇਣਾ ਲੈਣਾ ਕਿਸੇ ਨੇ ਕੀ ਹੈ? ਕਣਕ ਤਾਂ ਉਹ ਬਾਹਰ ਇੰਨੀ ਮਹਿੰਗੀ, ਪਹਿਲਾਂ ਕਿ ਕਮਰੇ ਪਾ ਕੇ ਦੇਵਾਂਗੇ ਤੁਹਾਨੂੰ, ਉਹ ਕਰਕੇ ਦੇਵਾਂਗੇ, ਆਹ ਕਰਕੇ ਦੇਵਾਂਗੇ। ਪਲੱਛਾਂ ਨੇ ਤਾਂ ਉਹ ਵੀ ਸਰਕਾਰ ਨੇ ਖਾ ਲਈਆਂ। ਪਲੱਛਾਂ ਦੇ ਲਾਰੇ ਲਾਏ ਸੀ, ਕਮਰਿਆਂ ਦੇ ਲਾਰੇ ਲਾਏ ਸੀ, ਕੁਛ ਨਹੀਂ ਸਾਨੂੰ ਮਿਲਿਆ ਕੁਛ ਵੀ।
ਤੁਸੀਂ ਕੋਈ ਨਸ਼ੇ ਦੀ ਗੱਲ ਕਰ ਰਹੇ ਸੀ?
ਹਾਂ ਵੀਰੇ, ਅਸੀਂ ਆਂਦੇ ਸੀ ਵੀ ਨਾ ਸਾਡਾ ਕੋਈ ਕਮਰਾ ਨਾ ਕਮਰਾ, ਅਸੀਂ ਤਾਂ ਬਾਹਰ ਬੈਠੇ ਆ ਸ਼ੈੱਡ 'ਚ, ਤੇ ਸਾਨੂੰ ਆਂਦੇ ਸੀ ਤੁਹਾਨੂੰ ਗ੍ਰਾਂਟ ਦੇਵਾਂਗੇ, ਨਾ ਸਾਨੂੰ ਉਹ।
ਕੁਝ ਕਹਿ ਰਹੇ ਸੀ? ਨਸ਼ਾ ਘਰ ਖਤਮ ਹੋ ਗਿਆ?
ਨਸ਼ਾ ਨਾ ਖਤਮ ਹੋ ਗਿਆ, ਨਸ਼ਾ ਤਾਂ ਉਦੋਂ ਦੁੱਗਣਾ ਕਰਤਾ ਕਿ
ਵਧਾਤਾ।
ਘਰ ਘਰ ਨਸ਼ੇ ਤਾਂ ਤਿੰਨ ਤਿੰਨ ਬੱਚੇ ਤੇ ਤਿੰਨ ਹੀ ਲੱਗੇ ਪਏ, ਜੇ ਦੋ ਆ ਤਾਂ ਦੋ ਲੱਗੇ ਪਏ।
ਜਵਾਕ ਤਾਂ ਨਸ਼ਾ।
ਮਾਵਾਂ ਰੋਂਦੀਆਂ ਫਿਰਦੀਆਂ ਬੱਚਿਆਂ ਦੀਆਂ, ਤੇ 12-12 ਸਾਲ ਦੇ ਬੱਚੇ ਤੇ ਟੀਕੇ ਲਾਈ ਲਾ ਮਰੀ ਜਾਂਦੇ, ਪੀੜ੍ਹੀਆਂ ਖਤਮ ਹੋ ਗਈਆਂ। ਹੋਰ ਤੇ ਸਰਕਾਰ ਨੇ ਕੀ ਸਾਡਾ ਸੁਧਾਰਨਾ? ਆਹ ਜ਼ਰੂਰ ਕੰਮ ਕੀਤਾ, ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ।
ਕੀ ਕੰਮ ਕੀਤਾ?
ਆਹ ਜਿਹੜਾ ਚਿੱਟਾ ਚਲਾਤਾ, ਇਹ ਬਹੁਤ ਵਧੀਆ ਕੰਮ ਉਹਨਾਂ ਨੇ ਕੀਤਾ।
ਅੱਛਾ, ਤੀਰਥ ਯਾਤਰਾ ਵਾਲੀ ਗੱਲ ਕਰ ਰਹੇ ਆ, ਤੀਰਥ ਯਾਤਰਾ ਤੇ ਵੀ ਭੇਜ ਰਹੇ ਨੇ ਅੱਜ ਕੱਲ੍ਹ ਤਾਂ ਸਰਕਾਰ।
ਘੱਲਦੇ ਤੀਰਥ ਤੇ ਵਾਧੂ ਘੱਲਦੇ 3000।
ਹੈ ਕਹਿੰਦੀ ਸਾਡੇ ਤੇ ਭਰੋਸਾ ਰੱਖੋ, ਰੱਬ ਤੇ ਕਰ ਲਓ ਭਰੋਸਾ।
ਰੱਬ ਤੇ ਤਾਂ ਫਿਰ ਹੈਗਾ ਹੀ, ਰੱਬ ਦਾ ਜੋ ਕਰੀ ਜਾਂਦਾ ਕਰੀ ਜਾਂਦਾ। ਰੱਬ ਦੇ ਭਰੋਸੇ, ਇਹ ਭਰੋਸੇ ਕਿਉਂ ਦਵਾਉਂਦੇ ਆ? ਆਹ ਨਵੀਂ ਸਰਕਾਰ ਪਾਵਰ ਬਦਲੋ ਬਦਲੋ, ਤੇ ਇਹਨੇ ਸ਼ੌਕ ਨਹੀਂ ਦਿੱਤੀ ਸਾਨੂੰ ਆਪਦੀ।
ਸਰਕਾਰਾਂ ਨੇ ਕੰਮ ਕੀਤੇ?
ਕੀਤੇ ਆ, ਥੋੜ੍ਹੇ ਬਹੁਤ ਕੀਤੇ ਆ, ਬਾਕੀ ਜ਼ਿਆਦਾ ਨਹੀਂ ਕੀਤੇ।
ਜ਼ਿਆਦਾ ਨਹੀਂ ਕੀਤੇ।
ਹਾਂਜੀ।
2 ਸਾਲਾਂ 'ਚ ਬਦਲਾਅ ਆਇਆ ਕੋਈ?
ਨਹੀਂ, ਅਜੇ ਤੱਕ ਤਾਂ ਕੋਈ ਬਦਲਾਅ ਨਹੀਂ ਆਇਆ, ਬਾਕੀ ਹੁਣ ਦੇਖੋ ਸਰਕਾਰ ਕੀ ਕਰਦੀ ਆ।
ਤੁਸੀਂ ਕੀ ਕਰਦੇ ਹੋ?
ਮੈਂ ਸਟੂਡੈਂਟਸ ਹਾਂ।
ਸਟੂਡੈਂਟ, ਕਿਹੜੀ ਪੜ੍ਹਾਈ ਕਰਦੇ ਹੋ?
ਮੈਂ ਬੈਚਲਰ ਆਫ ਕਮਰਸ ਕਰ ਰਿਹਾ। BCom, BCom.
Bachelor of BCom, ਠੀਕ ਹੈ। ਤੇ ਸਟੂਡੈਂਟਸ ਦੀ ਜਾਂ ਕੋਈ ਨੌਜਵਾਨਾਂ ਦੀ ਕੋਈ ਖਾਸ ਮੰਗ ਹੈ? ਕੋਈ ਕੀਤਾ ਸਰਕਾਰ ਨੇ ਸਟੂਡੈਂਟਸ ਲਈ, ਨੌਜਵਾਨਾਂ ਲਈ, ਰੋਜ਼ਗਾਰ ਨੂੰ ਲੈ ਕੇ ਜਾਂ ਬਾਕੀ ਚੀਜ਼ਾਂ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ?
ਨਹੀਂ, ਹਜੇ ਤੱਕ ਤਾਂ ਨਹੀਂ ਕੀਤਾ। ਵੈਸੇ ਸਰਕਾਰ ਨੇ ਸਕੂਲ ਤਾਂ ਬਹੁਤ ਖੋਲ੍ਹਿਆ, ਪਰ ਉਹਨਾਂ ਵਿੱਚ ਟੀਚਰ ਜਿਹੜੇ ਹੈਗੇ ਆ, ਬਾਕੀ ਉਹ ਬਹੁਤ ਵਧੀਆ ਨਹੀਂ ਪੜ੍ਹਾਉਂਦੇ।
ਟੀਚਰਸ ਵਧੀਆ
ਟੀਚਰਸ ਵਧੀਆ ਨਹੀਂ ਹੋਏ, ਬਾਕੀ ਉਹਨਾਂ ਨੂੰ ਨੌਲੇਜ ਨਹੀਂ ਹੈਗੀ।
ਟੀਚਰਸ ਨੂੰ ਨੌਲੇਜ ਨਹੀਂ ਹੈਗੀ, ਬੱਚਿਆਂ ਨੂੰ ਕਿਵੇਂ ਪੜ੍ਹਾਉਣਗੇ?
ਬੱਚਿਆਂ ਨੂੰ ਕਿਵੇਂ ਪੜ੍ਹਾਉਣਾ ਹੈ। ਬਾਕੀ ਡਰੱਗਸ ਬਹੁਤ ਵੱਧ ਰਿਹਾ ਆਪਣੇ ਇਲਾਕੇ ਵਿੱਚ, ਬਹੁਤ ਜ਼ਿਆਦਾ।
10-10 ਸਾਲ ਦੇ ਬੱਚੇ ਟੀਕੇ ਲਗਾ ਰਹੇ ਆ, ਤੇ ਉਹਨਾਂ ਨੂੰ ਚਾਹੀਦਾ ਕਿ ਸਰਕਾਰ ਨੂੰ ਚਾਹੀਦਾ ਕਿ ਰੋਕ ਲਗਾਉਣੀ ਚਾਹੀਦੀ ਉਹਨਾਂ 'ਤੇ।
ਬਾਰਡਰ ਏਰੀਆ ਤੇ ਕਹਿੰਦੇ ਆ ਬਾਰਡਰ ਏਰੀਆ 'ਚੋਂ ਜ਼ਿਆਦਾ ਨਸ਼ਾ ਹੁੰਦਾ ਹੈ।
ਹਾਂਜੀ, ਬਾਰਡਰ ਏਰੀਆ ਡਰੋਨ ਰਾਹੀਂ ਸਪਲਾਈ ਹੁੰਦੀ ਹੈ, ਬਾਕੀ ਉਹਨਾਂ 'ਤੇ ਸਰਕਾਰ ਨੇ ਅਜੇ ਤੱਕ ਗੌਰ ਨਹੀਂ ਪਾਇਆ ਪੂਰੀ ਤਰ੍ਹਾਂ।
ਡਰੋਨ ਰਾਹੀਂ ਸਪਲਾਈ ਹੁੰਦੀ ਹੈ, ਦੇਖੇ ਤੁਸੀਂ?
ਨਹੀਂ ਦੇਖੇ ਤਾਂ ਨਹੀਂ, ਬਾਕੀ ਮੈਂ ਨਿਊਜ਼ ਦੇਖਦਾ ਕਾਫੀ, ਤੇ ਉਹਨਾਂ ਵਿੱਚ ਮੈਂ ਦੇਖਿਆ ਸੀ ਕਿ ਡਰੋਨ ਰਾਹੀਂ ਪਾਕਿਸਤਾਨ ਵਾਲੇ ਜਿਹੜੇ ਭੇਜਦੇ ਆ, ਤੇ ਉਹਨਾਂ 'ਤੇ ਅਜੇ ਵੀ ਕੰਟਰੋਲ ਨਹੀਂ ਹੋਇਆ।
ਕੰਟਰੋਲ ਨਹੀਂ ਹੁੰਦਾ ਜੀ।
ਹੈ ਪਹਿਲਾਂ ਮਨ ਸੀ, ਪਹਿਲਾਂ ਕਿਉਂ ਮਨ ਸੀ ਤੇ ਹੁਣ ਕਿਉਂ ਨਹੀਂ ਮਨ?
ਪਹਿਲਾਂ ਸਰ ਕਿ ਘਰ ਦੀਆਂ ਕੁਝ ਪ੍ਰੋਬਲਮਸ ਕਰਕੇ ਨਹੀਂ ਅਸੀਂ ਜਾ ਸਕਦੇ, ਕਿਉਂਕਿ ਅਸੀਂ ਮਿਡਲ ਕਲਾਸ ਫੈਮਿਲੀ 'ਚ ਆਉਂਦੇ ਹਾਂ ਤਾਂ ਕਰਕੇ। ਇੱਕ ਪੇਰੈਂਟਸ ਥੋੜ੍ਹੇ ਕੋਈ ਇਕੱਲੇ ਆ ਜੀ ਇੱਥੋਂ, ਉਹਨਾਂ ਨੂੰ ਛੱਡ ਕੇ ਵੀ ਜਾਣ ਨੂੰ ਨਹੀਂ ਜੀਅ ਕਰਦੇ, ਤਾਂ ਕਰਕੇ।
ਮੈਂ ਇੱਕ ਮਿੰਟ ਸੁਕਾ ਦਾਂ ਇੱਧਰ ਨਾਲ। ਹਾਂ, ਤੇ ਬਹੁਤ ਵੱਡੀ ਗੱਲ ਕਹੀ ਹੈ ਯਾਰ, ਹੈ ਨਾ?
ਅਤੇ ਹਾਂਜੀ।
ਬਹੁਤ ਅੱਛੀ ਗੱਲ ਕਹੀ ਹੈ। ਤੇ ਕੱਲਾ ਘਰ ਦਾ ਹੈ?
ਹਾਂਜੀ, ਇਕੱਲਾ ਜੀ।
ਤੇ ਪਹਿਲਾਂ ਇਹ ਸੋਚਿਆ ਕਿ ਕਰੀਅਰ ਨਹੀਂ, ਪਹਿਲੇ ਮਾਪੇ ਜ਼ਰੂਰੀ ਨੇ।
ਇਹ ਵੀ ਜ਼ਰੂਰੀ, ਦੋਨੇ ਜ਼ਰੂਰੀ ਹੈ ਜੀ, ਕਿਉਂਕਿ ਉਹਨਾਂ ਤੋਂ ਬਿਨਾਂ ਤੋਂ ਵੀ ਆਪਾਂ ਕੋਈ ਕਰ ਨਹੀਂ ਸਕਦੇ, ਕੋਈ ਨਾ ਕੋਈ ਕਰਦਾ ਹੀ ਆਪਣੇ ਵਾਸਤੇ, ਤਾਂ ਕਰਕੇ।
ਹੈ। ਹੂੰ ਹੂੰ ਤੇ ਅੱਗੇ ਫਿਰ ਕੀ ਪਲਾਨ ਹੈ, ਇੰਡੀਆ 'ਚ ਰਹਿ ਕੇ ਕੀ ਕਰਨਾ ਹੈ ਅੱਗੇ?
ਹਾਂਜੀ। ਇੱਕ ਵਾਰੀ ਤਾਂ ਸਰ ਕੋਈ ਆਪਦੀਆਂ ਸਰਕਾਰੀ ਨੌਕਰੀ ਵਾਸਤੇ ਹੀ ਅਗਾਂਹ ਆਪਣੀ ਟਰਾਈ ਕਰਨੀ।
ਹਾਂ, ਉਮੀਦ ਹੈਗੀ ਸਰਕਾਰੀ ਨੌਕਰੀਆਂ ਮਿਲ ਜਾਣਗੀਆਂ?
ਅਤੇ ਇਹ ਤਾਂ ਕੁਛ ਕਹਿ ਨਹੀਂ ਸਕਦੇ, ਕਿਉਂਕਿ ਜਿੰਨਾ ਜ਼ਿਆਦਾ ਭ੍ਰਿਸ਼ਟਾਚਾਰ ਹੋਇਆ ਪਿਆ ਜੀ, ਜਾਂ ਹੁਣ ਇੰਨਾ ਚਿਰ ਖਤਮ ਨਹੀਂ ਹੋਇਆ ਜਿੰਨਾ ਸਰਕਾਰ ਆਪ ਆਖ ਰਹੀ ਹੈ ਜੀ।
ਹੂੰ
ਅਤੇ ਹੁਣ ਪੁਲਿਸ ਦੀਆਂ ਪੋਸਟ ਹੈ ਜੀ, 1750 ਪੋਸਟ ਤਾਂ ਜੀ, ਹੁਣ ਸਿਰਫ 2 ਲੱਖ ਲੋਕਾਂ ਨੇ ਭਰਿਆ ਹੋਇਆ।
ਹੂੰ ਹੂੰ
ਅਤੇ ਜਿੰਨਾ ਚਿਰ ਸਰਕਾਰ ਨੇ ਕਿਹਾ ਸੀ ਉਹਨਾਂ ਨੇ ਖਰੇ ਨਹੀਂ ਉਤਰੇ ਜੀ ਉਹ।
ਖਰੇ ਨਹੀਂ ਉਤਰਿਆ।
ਹਾਂਜੀ।
ਸਰਕਾਰ ਕਹਿੰਦੀ ਅਸੀਂ ਤਾਂ ਬੜੀ ਨੌਕਰੀ ਦੇ ਰਹੇ ਹਾਂ, ਹਰ ਦੂਜੇ ਤੀਜੇ ਦਿਨ ਸਰਟੀਫਿਕੇਟ ਵੰਡੇ ਜਾਂਦੇ ਨੇ।
ਉਹ ਤਾਂ ਜੀ ਕਹਿਣ ਦੀਆਂ ਗੱਲਾਂ ਜੀ, ਆਪਾਂ ਉਹਨਾਂ ਚੀਜ਼ ਉਹਨਾਂ ਨੇ ਪੂਰੀ ਨਹੀਂ ਕੀਤੀ ਕਿ ਹੁਣ ਜਿੰਨੇ ਸਰਕਾਰ ਕੰਮ ਕਰੀ ਜਾਂਦੀ ਪਰ ਉਹਨੇ ਖਰੇ ਨਹੀਂ ਉਤਰੇ ਜੀ ਉਹ।
ਹੂੰ ਹੂੰ ਹੂੰ
ਇਹਨਾਂ ਚੀਜ਼ ਅਬਜ਼ਰਵ ਕਰਦੇ ਆ ਜੀ ਟਾਈਮ ਦੀ ਟਾਈਮ।
ਬਿਲਕੁਲ ਬਿਲਕੁਲ। ਚਲੋ, ਤੁਸੀਂ ਬਹੁਤ ਵਧੀਆ ਸੋਚ ਰੱਖਦੇ ਹੋ ਕਿ ਪਰਿਵਾਰ ਦੇ ਲਈ ਮੈਂ ਕਹਿ ਰਿਹਾ ਬਾਹਰ ਨਹੀਂ ਜਾਊਂਗਾ, ਘਰ ਰਹੂੰਗਾ ਆਪਣੇ, ਹੈ ਨਾ, ਪਰਿਵਾਰ ਦੀ ਸੇਵਾ ਕਰੂੰਗਾ।
ਹਾਂਜੀ।
ਫਜ਼ਿਲਕਾ ਦੀ ਅਸੀਂ ਗੱਲ ਕਰ ਰਹੇ ਹਾਂ, ਬਿਲਕੁਲ ਬਾਰਡਰ ਹੈ, ਬਿਲਕੁਲ ਨਾਲ ਪੈਂਦਾ, ਆਪਣੀ ਤੇ ਬੋਲੀ ਵੀ ਬਿਲਕੁਲ ਡਿਫਰੈਂਟ ਹੋ ਜਾਂਦੀ ਹੈ, ਹੈ ਨਾ?
ਹਾਂਜੀ ਹਾਂਜੀ, ਹਾਂ ਬਿਲਕੁਲ।
ਤੇ ਬੋਲੀ ਤਾਂ ਡਿਫਰੈਂਟ ਹੈਗੀ ਹੈ, ਪਰ ਕੰਮ ਕੋਈ ਡਿਫਰੈਂਟ ਹੋਏ ਉੱਥੇ?
ਕੰਮ ਸਰ ਦੇਖੋ, ਜਿਵੇਂ ਪਿਛਲੀਆਂ ਸਰਕਾਰਾਂ ਨੇ ਕੀਤੇ ਕੰਮ, ਉਹਨਾਂ ਨੂੰ ਮਤਲਬ ਜਿੱਦਾਂ ਦੇਖਿਆ ਜਾਵੇ, ਜਿਹੜੀ ਮਤਲਬ ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਨੇ ਥੋੜ੍ਹੇ ਬਹੁਤ ਕੰਮ ਕਰਵਾਏ ਹੈ, ਪਰ ਜਿੰਨੇ ਉਹਨਾਂ ਨੇ ਵਾਅਦੇ ਕੀਤੇ ਪੂਰੇ ਉਹਨਾਂ ਨੇ ਵੀ ਨਹੀਂ ਕੀਤੇ ਸਰ ਕੋਈ ਵੀ। ਹਾਂਜੀ।
ਹਾਂ, ਪਰ ਲੱਗਦਾ ਨਹੀਂ ਹੈ, ਸਰਕਾਰ ਤਾਂ ਕਹਿੰਦੀ ਸੀ ਕਿ ਅਸੀਂ ਬਹੁਤ ਕੰਮ ਕੀਤੇ ਨੇ, ਖਾਸ ਤੌਰ ਤੇ ਕੇਂਦਰ ਸਰਕਾਰ ਨੇ ਬਹੁਤ ਕੰਮ ਕੀਤੇ, ਕਹਿੰਦੀ ਅਗਲੇ ਵਿਜ਼ਨ ਲੈ ਕੇ ਆਈਏ, ਕਹਿੰਦੀ ਅਸੀਂ ਤਾਂ ਅਗਲੇ ਸਾਲ ਤੱਕ ਦਾ ਵਿਜ਼ਨ ਦਾ ਨਹੀਂ, ਅਗਲੇ 5 ਸਾਲ ਦਾ ਨਹੀਂ, 2047 ਤੱਕ ਦਾ ਵਿਜ਼ਨ ਲੈ ਕੇ ਬੈਠੇ ਹਾਂ।
ਉਹ ਨਹੀਂ ਸਰ, ਕੋਈ ਵਿਜ਼ਨ ਵੂਜ਼ਨ ਨਹੀਂ ਗਾ, ਬਸ ਇਕੱਲੀ ਲਾਈਟ ਫ੍ਰੀ ਹੈ, ਹੋਰ ਕੁਛ ਨਹੀਂ ਗਾ ਜੀ। ਠੀਕ ਹੈ, ਇਕੱਲੇ ਹੋਸਪਿਟਲਾਂ 'ਚ ਹਾਂ ਥੋੜ੍ਹਾ ਜਿਹਾ ਮੈਂ ਕਹਿ ਸਕਦਾ ਵੀ ਇਹਨਾਂ ਨੇ ਕੰਮ ਕਰਵਾਏ ਹੈ, ਉਹ ਵੀ ਸਰ ਪਿਛਲੇ 2-3 ਸਾਲਾਂ ਦੇ ਜਿਹੜੇ ਰੁਕੇ ਕੰਮ ਸੀ ਨਾ, ਉਹ ਹੁਣ ਸ਼ੁਰੂ ਹੋਏ ਆ ਪਿਛਲੇ ਮਹੀਨਿਆਂ ਤੋਂ ਲੈ ਕੇ, ਮਤਲਬ ਰੈਨੋਵੇਸ਼ਨ ਦਾ ਕੋਈ ਕੰਮ ਹੈ ਜਾਂ ਇੱਦਾਂ, ਹੋਰ ਤਾਂ ਮੇਰੀ ਨਿਗਾਹ 'ਚ ਕੋਈ ਮਤਲਬ ਇੱਦਾਂ ਦਾ ਕੋਈ ਖਾਸ ਕੰਮ ਹੈਗਾ ਨਹੀਂ ਜਿਹੜਾ ਇਹਨਾਂ ਨੇ ਕੀਤਾ।
ਜਿਹੜੇ ਵੀ ਕੇਂਦਰ ਸਰਕਾਰ ਆਏ, ਆਪਣੇ ਫਜ਼ਿਲਕੇ ਲਈ ਕੀ ਕਰੇ?
ਫਾਜ਼ਿਲਕਾ ਸਰ, ਫਾਜ਼ਿਲਕਾ ਵੈਸੇ ਹੀ ਪਿਛੜਾ ਹੋਇਆ ਏਰੀਆ ਹੈ ਜੀ।
ਹਾਂ
ਮੈਂ ਤਾਂ ਖੈਰ ਫਿਰ ਵੀ ਅਬੋਹਰ ਦੇ ਲਾਗੇ ਦਾ ਜੀ, ਤੇ ਇੱਦਾਂ ਵੀ ਕਿ ਮੇਰੇ ਕਹਿਣ ਦਾ ਮਤਲਬ ਹੈ ਵੀ ਜਿਵੇਂ ਜਿਹੜਾ ਮਤਲਬ ਹਸਪੀਟਲਾਂ ਦਾ ਇਲਾਜ ਹੈ, ਉਹ ਤਾਂ ਇਹਨਾਂ ਨੇ ਫਰੀ ਕਰਤਾ, ਬਾਕੀ ਵੀ ਗਰੀਬਾਂ ਦੀ ਸੁਣੀ ਜਾਵੇ।
ਹਾਂ
ਨੌਜਵਾਨ ਜਿਹੜੇ ਮੁੰਡੇ ਪੜ੍ਹੇ ਲਿਖੇ ਹੈ, ਉਹਨਾਂ ਨੂੰ ਕੋਈ ਨੌਕਰੀ ਪੇਸ਼ੇ ਦਾ ਕੀਤਾ ਜਾਵੇ ਮਾੜਾ ਮੋਟਾ ਹੱਲ, ਬਸ ਆਹੀ ਮੈਂ ਕਹਿਣਾ ਜੀ।
ਬਿਲਕੁਲ ਬਿਲਕੁਲ, ਇਹੀ ਸਭ ਕੀਤਾ ਜਾਏ ਸੁੱਖ। ਇਹ ਗੱਲਾਂ ਹੋ ਰਹੀਆਂ ਨੇ, ਅਸੀਂ ਬਹੁਤ ਸਾਰੀਆਂ ਗੱਲਾਂ ਇਹਨਾਂ ਨਾਲ ਕੀਤੀਆਂ ਨੇ। ਕੋਈ ਨੌਕਰੀ ਦੀ ਗੱਲ ਕਰ ਰਿਹਾ, ਕਹਿ ਰਿਹਾ ਮੈਂ ਮਾਪਿਆਂ ਕਰਕੇ ਬਾਹਰ ਨਹੀਂ ਜਾ ਰਿਹਾ, ਕੋਈ ਕਰਪਸ਼ਨ ਦੀ ਗੱਲ ਕਰ ਰਿਹਾ ਹੈ, ਕੋਈ ਇਹ ਕਹਿ ਰਿਹਾ ਕਿ ਨਸ਼ਾ ਘੱਟ ਨਹੀਂ ਹੋਇਆ। ਨਸ਼ਾ, ਨੌਕਰੀ, ਇਹ ਚੀਜ਼ਾਂ ਹਰ ਕੋਈ ਗੱਲ ਰੱਖ ਰਿਹਾ ਆਪਣੀ, ਯਾਨੀ ਪੂਰੇ ਪੰਜਾਬ 'ਚ ਇਹ ਗੱਲਾਂ ਰੱਖੀਆਂ ਜਾ ਰਹੀਆਂ ਨੇ। ਸਰਕਾਰ ਵੀ ਕੀ ਕਰੇ, ਕਿੰਨੀ ਕੁ ਨੌਕਰੀਆਂ ਦੇ ਦੇ? ਪਰ ਹਾਂ, ਇੰਡਸਟਰੀ ਆਏਗੀ ਤਾਂ ਨੌਕਰੀ ਆਏਗੀ। ਸਰਕਾਰ ਨੂੰ ਨੌਕਰੀ ਜਨਰੇਟ ਕਰਨ ਦੇ ਲਈ ਹੈ ਨਾ ਬੜੀ ਸਾਰੀ ਇੰਡਸਟਰੀ ਲੈਣੀ ਪਏਗੀ, ਇਨਵਾਈਟ ਕਰਨਾ ਪਏਗਾ, ਬਹੁਤ ਸਾਰੀਆਂ ਚੀਜ਼ਾਂ ਹੋਰ ਹੁੰਦੀਆਂ ਨੇ, skilled labour, transportation, law and order, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਉਹ ਸਾਰੇ ਤੇ ਕੰਮ ਹੋਏਗਾ ਤਾਂ ਹੀ ਇੰਡਸਟਰੀ ਨੇ ਇੱਥੇ ਆਉਣੀ ਸ਼ੁਰੂ ਹੋਏਗੀ, ਤਾਂ ਹੀ ਜਿਹੜੀ ਆ ਉਹ ਲੋਕਾਂ ਨੂੰ ਨੌਕਰੀ ਮਿਲੂਗੀ। ਜਿਵੇਂ ਬੈਂਗਲੌਰ, ਪੂਨੇ, ਹੈਦਰਾਬਾਦ, ਗੁੜਗਾਉਂ ਜਾਂਦੇ ਆ ਮੁੰਡੇ ਕੁੜੀਆਂ, ਉਹ ਉਸੇ ਤਰੀਕੇ ਨਾਲ ਪੰਜਾਬ ਆਉਣਗੇ, ਪੰਜਾਬ ਦੇ ਲੋਕਾਂ ਨੂੰ ਕੰਮ ਮਿਲੇਗਾ। ਪਰ ਫਿਲਹਾਲ ਦੇ ਲਈ ਇਹ ਕਹਿ ਰਹੇ ਨੇ ਕੰਮ ਹੋ ਜ਼ਰੂਰ ਰਿਹਾ, ਪਰ ਉਹ ਰਫ਼ਤਾਰ ਵਧੀਆ ਨਹੀਂ ਹੈਗੀ, ਰਫ਼ਤਾਰ ਹੋਰ ਵਧਣੀ ਚਾਹੀਦੀ ਹੈ। ਉਹ ਭਾਵੇਂ ਕੇਂਦਰ ਦੀ ਗਲਤੀ ਹੋਏ, ਭਾਵੇਂ ਪੰਜਾਬ ਸਰਕਾਰ ਦੀ, ਪਿਸ ਲੋਕ ਰਹੇ ਨੇ। ਇਸ ਕਰਕੇ ਜਿਹੜੀ ਵੀ ਵੋਟ ਇਸ ਵਾਰੀ ਤੁਸੀਂ ਪਾਓਗੇ, ਸੋਚ ਸਮਝ ਕੇ ਪਾਓ। ਤੇ ਨਾਲ ਦੇ ਨਾਲ ਸਾਡਾ ਇੱਕ ਵਿਅੰਗ ਸਰਕਾਰਾਂ ਤੇ ਵੀ ਹੈ, ਪਾਰਟੀਆਂ ਤੇ ਵੀ ਹੈ ਕਿ ਮੈਨੀਫੈਸਟੋ ਜਾਰੀ ਕਰਦੇ ਹੋ, ਪਰ ਲੋਕਾਂ ਲਈ ਵਾਕਈ ਧਰਾਤਲ ਤੇ ਕੁਝ ਕਰੋ, ਤਾਂ ਹੀ ਲੋਕ ਤੁਹਾਡੇ ਤੇ ਭਰੋਸਾ ਦੁਬਾਰਾ ਤੋਂ ਕਰਨਾ ਸ਼ੁਰੂ ਕਰਨਗੇ। ਹੁਣ ਅਸੀਂ ਸ੍ਰੀ ਮੁਕਤਸਰ ਸਾਹਿਬ ਪਹੁੰਚਣ ਲੱਗੇ ਹਾਂ। ਮੈਂ ਬਜ਼ਮ ਵਰਮਾ ਤੇ ਮੇਰੇ ਨਾਲ
ਸੁਖ ਸਿੱਧੂ। ਉਮੀਦ ਹੈ ਜਿਹੜੀ ਲੋਕਾਂ ਨੇ ਲਾਰੀ ਦੇ ਵਿੱਚ ਸਾਡੇ ਨਾਲ ਗੱਲਾਂ ਰੱਖੀਆਂ, ਉਹਨਾਂ ਦੇ ਮੁੱਦੇ ਮੰਗਾਂ ਪੂਰੀਆਂ ਹੋਣ। ਮੈਨੂੰ ਸੁਖ ਸਿੱਧੂ, ਬਜ਼ਮ ਵਰਮਾ ਤੇ ਰੁਪਿੰਦਰ ਜੱਗੀ ਜੀ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਅਗਲੀ ਲਾਰੀ ਦੇ ਵਿੱਚ।
ਤਾਂ ਤੱਕ ਦੇ ਲਈ ਦੇਖਦੇ ਰਹੋ Daily Post Punjab Haryana Himachal. ਸਤਿ ਸ਼੍ਰੀ ਅਕਾਲ।